ਮੈਨੂੰ ਪੜ੍ਹੇ ਲਿਖੇ ਨੂੰ ਚਾਰੇ ਲੈ।
ਲੇਬਾ ਏਡਾ ਮਾਰੇ ਗੱਲ ਕਰਨ ਲੱਗੇ ਉਹ ਚੀਟੀ ਜਨ ਮੂੰਹ 'ਚ।
ਹਾਂ ਕਹਾ ਮੁੰਡਾ ਕੇ ਪੀਅਰ ਹੋ ਗਿਆ ਸਾਡਾ ਤਾਂ, ਕਹਿੰਦੀ ਲੈ ਮੇਰੇ ਸਾਲ ਦਾ ਜੇ ਫਿਰ ਪੀਅਰ ਹੋ ਗਿਆ ਫਿਰ ਕਿ ਸਿਉਣੇ ਦਾ ਬਣ ਗਿਆ?
ਹਾਂ, ਚੱਲ ਆ ਜਾ।
ਉਹ ਹੈ ਤਾਂ ਬੰਦਾ, ਹੈ ਤਾਂ ਬੰਦਾ।
ਉਹ ਇਹਨਾਂ ਨੂੰ ਤਾਂ ਸੁਰਤ, ਭੇਡਾਂ ਨੂੰ ਸੁਰਤ ਆ ਗਈ ਜਿਨ੍ਹਾਂ ਦੇ ਜਵਾਕ ਜੇ ਬਾਹਰ ਬਾਗੇ।
ਹਾਂ, ਮੈਂ ਤੈਨੂੰ ਉਹੀ ਗੱਲ ਕਰਦਾ, ਸੜੇ ਤੋਂ ਸੜੇ ਹਾਣ ਤੀਵੀਂ ਚਾਂਬਲੀ ਪਈ ਆ।
ਗੁੱਲੀ ਡੰਡਾ ਹੀ ਹੋ ਰਿਹਾ ਨਹੀਂ ਰਹੀ।
ਸਤਿ ਸ੍ਰੀ ਅਕਾਲ ਭੈਣ ਜੀ।
ਹਾਏ, ਅਬ ਅਸੀਂ ਤਾਂ ਥੱਬਾ ਕੀ ਵੱਢਿਆ, ਬਾਲੇ ਨਹੀਂ ਵੱਢੇ।
ਕੋਈ ਗੱਲ ਨਹੀਂ, ਕੋਈ ਗੱਲ। ਹੋਰ ਪਰਿਵਾਰ ਠੀਕ ਹੈ ਜੀ?
ਮਾਰੂਗਾ ਇਹ ਤਾਂ।
ਭੈਣ ਜੀ, ਪਰਿਵਾਰ ਠੀਕ ਹੈ? ਕੀ ਗੱਲ, ਡਰੋ ਨਾ, ਡਰੋ ਨਾ ਭੈਣ ਜੀ, ਜੋ ਵੀ ਹੈ ਸਭ ਤੇਰਾ ਮਾਲਕ ਆ। ਤੁਹਾਡੇ ਮੈਸਾਂ ਦਾ ਰਲਿਆ, ਵੱਢ ਲਓ, ਵੱਢ ਲਓ ਜਿੰਨਾ ਜੀ ਕਰਦਾ।
ਸਮਾਨ ਭਾਈ ਚੰਗਾ ਤੁਹਾਡਾ ਹੈ, ਵਧੀਆ ਇੱਕ ਨੰਬਰ ਦੀ ਦਾਰੂ ਤੀ ਹੈ। ਮੈਂ ਤਾਂ ਭਾਈ ਕਿੱਥੋਂ ਲਿਆਓ ਤੁਸੀਂ, ਇਹ ਮੈਨੂੰ ਵੀ ਦੱਸੋ।
ਚੱਲ ਕੋਈ ਨਾ ਨਾਜਰਾ, ਤਾਂ ਅੰਬ ਖਾਣੇ ਨੇ ਕਪੇੜ ਗਿਣਨੇ ਨੇ, ਤਾਂ ਪੀ ਲਈ, ਤੈਨੂੰ ਵਧੀਆ ਲੱਗੀ।
ਹੈ ਦਾਰੂ ਇੱਕ ਨੰਬਰ ਦੀ ਮੈਂ ਤਾਂ, ਪਰ ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਈ ਵੀ ਜ਼ਿਆਦਾ ਤੁਸੀਂ ਮੈਨੂੰ ਗਾਲਾਂ ਕੱਢਦੇ ਹੋ ਦੋਨੇ ਜਣੀਆਂ। ਅੱਜ ਤੁਸੀਂ ਮੈਨੂੰ ਦਾਰੂ ਪਈ ਬੋਲ ਮਾਰ ਕੇ ਵੀ ਆ ਜਾ ਭਾਈ ਨਾਜਰਾ ਦਾਰੂ ਪੀ।
ਪਤਾ ਕੀ ਆ, ਤੂੰ ਇਸ ਘਰ ਪਿੰਡ ਦਾ ਮਤਲਬ ਕੀ ਪ੍ਰਾਹੁਣਾ ਸਾਡੇ ਘਰ ਦਾ ਵੀ ਪ੍ਰਾਹੁਣਾ ਹੈ।
ਹਾਂਜੀ, ਹੈਗਾ ਹੀ, ਹੈਗਾ ਹੀ, ਹੈਗਾ ਹੀ,
ਪ੍ਰਾਹੁਣੇ ਦੀ ਦੇਖ ਇੱਜ਼ਤ ਕਰਨੀ ਬਣਦੀ ਆ।
ਕਰਨੀ ਚਾਹੀਦੀ ਹੈ ਪ੍ਰਾਹੁਣਾ ਤਰਾਉਣਾ
ਹਾਂ,
ਸਾਂਝਾ ਤੂੰ,
ਕਿਹੜਾ।
ਤੂੰ ਸਾਂਝਾ।
ਹਾਂਜੀ
ਸਾਂਝਾ ਭਾਈ ਤੂੰ, ਅਸੀਂ
ਹਾਂ
ਹਾਂਜੀ, ਫੁੱਲ ਹੀ।
ਵੀ ਤੇਰੀ ਇੱਜ਼ਤ ਕਰਦੇ ਆ ਫੁੱਲ।
ਹਾਂ, ਗੱਲ ਪਤਾ ਕੀ ਆ ਨਾਜਰਾ,
ਹਾਂ,
ਹਾਂਜੀ,
ਮੇਰਾ ਹੋ ਗਿਆ ਸਿਲੰਡਰ ਚੋਰੀ।
ਲੈ
ਸਿਲੰਡਰ ਚੋਰੀ ਹੋਇਆ, ਮੈਨੂੰ ਬੰਦੇ ਤੇ ਸ਼ੱਕ ਵੀ ਆ।
ਅੱਛਾ
ਹਾਂ ਹਾਂ, ਤਿੰਨ ਬੰਦੇ ਨੇ, ਤਿੰਨ।
ਦੋ ਤਿੰਨ ਬੰਦਿਆਂ ਤੇ ਸ਼ੱਕ ਹੈ। ਹਾਂ।
ਅੱਛਾ, ਵੀ ਕਹੇ ਜੇ ਬੰਦੇ।
ਇੱਕ ਤਾਂ ਹੈਗਾ ਸਾਡੇ ਪਿੰਡ ਦਾ ਇੱਥੇ ਦਾ ਰਿਸ਼ਤੇਦਾਰ, ਇੱਕ ਉਹਦੇ ਨਾਲ ਸਿਰੇ ਦਾ ਮਲੰਗਾ, ਜਮਾ ਸਿਰੇ ਦਾ ਲੜੂ ਬੰਦਾ ਜਿਹਨੂੰ ਪਿੰਡ 'ਚ ਕੁੱਤਾ ਨਹੀਂ ਸਿਆਣਦਾ।
ਅੱਛਾ, ਹਾਂ,
ਹਾਂ,
ਅੱਛਾ,
ਇੱਕ ਉਹਦੇ ਨਾਲ ਪਿੰਡ ਦਾ ਮੋਤਬਰ ਬੰਦਾ, ਉਹਨੇ ਕੰਮ ਕਰਾਇਆ, ਉਂਗਲ ਲਾਈ ਆ, ਉਹਨੇ ਕੰਮ ਕਰਾਇਆ।
ਉਹਨੇ ਉਂਗਲ ਲਾਈ ਆ, ਉਂਗਲ ਲਾਈ ਆ ਉਹਨੇ।
ਹੁਣ ਮੈਨੂੰ ਕੇਰਾ ਮਾੜੀ ਜਿਹੀ ਬਸ ਸੂਹ ਲੱਗਿਆ ਵੀ ਆਹ ਤਿੰਨ ਬੰਦੇ ਨੇ।
ਹਾਂ।
ਹੈਂ,
ਫਿਰ ਮੈਂ ਤਾਂ ਤੁਹਾਨੂੰ ਇੱਕ ਸਲਾਹ ਦਿੰਦਾ, ਤੁਸੀਂ ਬਈ ਥਾਣੇ ਜਾਓ ਜਾਂ ਫਿਰ ਇਕੱਠੀ ਕਰੋ ਪੰਚਾਇਤ। ਜੇ ਤੁਹਾਨੂੰ ਬੰਦੇ ਦਾ ਪਤਾ ਹੈ, ਬੰਦੇ ਦਾ ਸਿੱਧੇ ਮੱਥੀ ਨਾਂ ਧਰੋ ਕਿ ਨਹੀਂ?
ਗੱਲ ਪਤਾ ਕੀ ਆ ਨਾਜਰਾ, ਅਸੀਂ ਨਾ ਤਾਂ ਧਰ ਦਈਏ।
ਹਾਂਜੀ,
ਮੈਨੂੰ ਕਹਿਣਾ ਐ ਆ ਵੀ ਜੇ ਮੈਂ ਘਰੇ ਜਾ ਕੇ ਉਹਨਾਂ ਦੇ ਸਿਲੰਡਰ ਚੈੱਕ ਕਰਿਆ ਵਾ, ਫਿਰ ਤਾਂ ਪਤਾ ਲੱਗੂ ਮੈਨੂੰ ਵੀ ਆਹ ਸਾਡਾ ਸਿਲੰਡਰ।
ਜਾਂ ਆਪਾਂ ਤਾਂ ਕਹਿੰਦੇ ਜਾਓ, ਜਦੋਂ ਤੁਹਾਨੂੰ ਬੰਦਾ ਪਤਾ ਹੈ, ਬੰਦੇ ਦੇ ਸਿੱਧੇ ਘਰੇ ਜਾਓ, ਕਹੋ ਵੀ ਆਹ ਪਿਆ ਸਾਡਾ ਸਿਲੰਡਰ, ਭਾਰਤੀ ਇੰਡੀਅਨ ਗੈਸ ਸਿਲੰਡਰ ਢੋਲੀ।
ਪਤਾ ਕੀ ਆਗਾ, ਪ੍ਰੂਫ ਮੇਰੇ ਕੋਲ ਸਾਰੇ ਨੇ ਨਾਜਰਾ,
ਹਾਂ,
ਹਾਂ
ਹਨਾ। ਲੋਕਾਂ ਨੂੰ ਤਾਂ ਐਂ ਆ ਵੀ ਲਾਭੋ ਖਣੀ ਸੁੰਨਾ ਘਰ ਛੱਡ ਕੇ ਉਹੀ ਵਗ ਜਾਂਦੀ ਆ। ਮੇਰੇ ਘਰੇ ਕੈਮਰੇ ਲੱਗੇ ਹੋਏ ਨੇ, ਕੈਮਰੇ।
ਲੈ
ਹਾਂ, ਉਹਦੇ ਵਿੱਚ ਸਾਰਾ ਕੁਝ ਆਉਂਦਾ।
ਹਾਂ ਹਾਂ, ਮੈਨੂੰ ਆਏ ਆ ਵੀ ਕਿਹੜਾ ਬੰਦਾ ਆਪਦੇ ਮੂੰਹੋਂ ਦੱਸ ਦੇ ਵੀ ਹਾਂ ਅਸੀਂ ਚੱਕਿਆ।
ਪਤਾ ਮੈਨੂੰ ਪਤਾ। ਹਾਂਜੀ ਹਾਂ, ਨਹੀਂ ਪਤਾ ਹੈ ਮੈਨੂੰ, ਕੈਮਰੇ ਵੀ ਲੱਗੇ ਨੇ।
ਹਾਂ
ਲੱਗੇ ਹੋਏ ਨੇ ਕੈਮਰੇ।
ਹਾਂ, ਮੈਨੂੰ ਸਾਰਾ ਕੁਛ।
ਇਹਨੂੰ ਸਾਰਾ ਪਤਾ, ਤੂੰ ਕਿਉਂ ਫਿਕਰ ਕਰਦੀ ਆ? ਨਾਜਰ ਆਪਣਾ ਘਰ ਦਾ ਬੰਦਾ ਹੈ।
ਹੋਰ
ਆਹੋ ਆਹੋ ਆਹੋ।
ਲੈ ਇਹ ਕੀ ਬਗਾਨਾ ਕੋਈ?
ਨਾਲੇ ਪਤਾ ਕੀ ਆਗਾ, ਲੋਕਾਂ ਨੂੰ ਐ ਆਗਾ ਵੀ ਖਣੀ ਇਹਦਾ ਬੰਦਾ ਇਹਨੂੰ ਕੱਲੀ ਨੂੰ ਛੱਡ ਕੇ ਵਗ ਜਾਂਦਾ।
ਹਾਂ,
ਭਾਈ ਮੇਰਾ ਬੰਦਾ ਐ ਨਹੀਂ ਕੱਲੀ ਨੂੰ ਛੱਡ ਕੇ ਜਾਂਦਾ, ਉਹ ਕੈਮਰੇ ਲਵਾ ਕੇ ਗਿਆ।
ਦੇਖੋ ਭਾਈ, ਜਦੋਂ ਤੁਹਾਡੇ ਕੋਲੇ ਸਬੂਤ ਵੀ ਨੇ,
ਹਾਂ
ਹਾਂ
ਤੁਹਾਨੂੰ ਬੰਦੇ ਦਾ ਵੀ ਪਤਾ ਹੈ, ਚਲੋ ਫਿਰ ਆਪਾਂ ਪੰਚਾਇਤ 'ਚ ਚੱਲਦੇ ਹਾਂ।
ਪਤਾ ਆਏ ਕਿਵੇਂ ਪੰਚਾਇਤ ਚ
ਬੇ ਬਹਿ ਜਾ ਤੂੰ, ਗੱਲ ਤਾਂ ਸੁਣ ਲਾ।
ਉਹ ਆਪਾਂ ਤੁਹਾਡਾ ਸਿਲੰਡਰ ਦਬਾਵਾਂਗੇ।
ਚੱਲਾਂਗੇ ਪੰਚਾਇਤ ਚ।
ਚੱਲਾਂਗੇ ਚੱਲਾਂਗੇ, ਮੈਂ ਤੈਨੂੰ ਆਏ ਪੁੱਛਦੀ ਆ,
ਹਾਂ ਟਾਈਮ ਆਉਣ ਦੇ।
ਹਾਂ
ਰੁੱਝ ਜਾਣਿਆ ਇੱਥੇ ਕੋਈ ਹੋਰ ਨਾ ਸੁਣ ਲੇ।
ਹਾਂ
ਮੈਂ ਤਾਂ ਤੈਨੂੰ ਤਾਈਓ ਬੁਲਾਇਆ ਤੀ ਵੀ ਤੂੰ ਕਹਿੰਦਾ ਤੀ, ਕਹਿੰਦਾ ਮੈਂ ਦੱਸ ਦੂੰ ਤੈਨੂੰ, ਬਾੜੇ 'ਚ ਕਿਹਾ ਨਹੀਂ ਤੂੰ ਮੈਨੂੰ?
ਹਾਂ। ਮੈਂ ਦੋ ਇੱਕ ਪੈਗ ਪਿਆ ਕੇ ਨਾ ਮੈਥੋਂ ਰਾਜ ਪੁੱਛਣ ਨੂੰ ਫਿਰਦੀ ਐ। ਮੈਨੂੰ ਹੁਣ ਪਤਾ ਲੱਗਿਆ ਵੀ ਦਾਰੂ ਕਿਉਂ ਪਿਆਈ ਐ। ਐਡੀ ਸੌਖੀ ਗੱਲ ਨਹੀਂ ਹੈਗੀ ਮੈਥੋਂ ਕੁਛ ਪੁੱਛਣਾ ਗਿੱਛਣਾ, ਬੰਦਾ ਤਾਂ ਮੈਨੂੰ ਪਤਾ ਹੈ।
ਲੈ ਦੇਖ ਲੈ ਬੇ,
ਦਲਜੀਤ ਆਲੂ ਲਿਆ ਪੁੱਤ।
ਨਾ ਸਵੇਰੇ ਤਾਂ ਤੂੰ ਮੈਨੂੰ ਕਹਿੰਦਾ ਤੀ, ਕਹਿੰਦਾ ਮੈਂ ਆਉਂਗਾ ਦੱਸ ਦੂੰ।
ਮੇਰੀ ਗੱਲ ਸੁਣੋ, ਜੇ ਤੁਹਾਨੂੰ ਬੰਦੇ ਤੇ ਸ਼ੱਕ ਹੈ, ਤੁਸੀਂ ਭਾਈ ਆਪਦਾ ਇਕੱਠ ਕਰੋ, ਪੰਚਾਇਤ ਸੱਦੋ, ਨਹੀਂ ਜਾਓ ਆਪਦਾ ਥਾਣੇ। ਐ ਤਾਂ ਮੈਂ ਦੱਸਦਾ ਨਹੀਂ, ਬਲੀ ਵੱਡੀ ਦੇਣੀ ਪਊ।
ਵੇ ਵੱਡੀ ਬਲੀ, ਵੇ ਦੱਸ ਜੇ ਟੁੱਟ ਪੈਣੇ ਆ।
ਆ ਦੇ ਮੈਨੂੰ ਇਹਨਾਂ ਤੇ ਯਕੀਨ ਸੀ, ਉਹ ਗਿਰਤਾ ਭਤੀਜੇ ਦੇ ਹੱਥ 'ਚ ਜਾਨ ਹੀ ਨਹੀਂ ਹੈਗੀ, ਕਿੱਥੇ ਦੱਸ ਗਿਆ। ਨਾਲੇ ਦਾਰੂ ਪੀ ਗਿਆ, ਇਹਦੇ ਪਿਓ ਦੀ ਗਾਲਾਂ ਪਵਾਏਗੀ ਮੇਰੇ।
ਕਿੱਡਾ ਪਲੇਗ ਦੇ ਜਾਣਾ ਨਹੀਂ ਇੱਥੇ ਹੋਣਾ, ਦੇਖ ਲੈ।
ਤੇ ਹੁਣ ਬਸ ਮੈਨੂੰ ਤੇਰੇ ਤੋਂ ਉਮੀਦ ਸੀ, ਤੂੰ ਮੇਰਾ ਕੋਈ ਕੰਮ ਨਹੀਂ ਕਰਦੀ ਹੈਗੀ, ਬਸ ਰਹਿਣ ਦੇ।
ਲੈ ਨਹੀਂ ਮੈਂ ਤਾਂ ਹੁਣ ਸਾਰਾ ਜ਼ੋਰ ਲਾਤਾ, ਜੇ ਇਹੀ ਮਰਨਾ ਮਰਿਆ ਨਹੀਂ ਹੈਗਾ, ਹੁਣ ਮੈਂ ਦੱਸ ਕੀ ਕਰਾਂ? ਕੋਈ ਨਾ ਤੂੰ ਫਿਕਰ ਨਾ ਕਰ, ਮੈਂ ਪੁੱਛੂ ਨੂੰ ਵਡਾ ਕੇ ਕਿਹੜੀ ਬਲੀ ਦੀ ਗੱਲ ਕਰਦਾ ਇਹ।
ਮਰਿਆ ਨਹੀਂ ਕੋਈ ਨਹੀਂ,
ਕੋਈ ਗੱਲ ਨਹੀਂ, ਫਿਰ ਇਹਨੂੰ ਤਾਂ ਲੈ ਲੂੰ ਜਾੜ ਥੱਲੇ ਮੈਂ।
ਜਦੋਂ ਜੜ ਥੱਲੇ ਲੈਂਗੇ ਉਦੋਂ ਦੇਖੀ ਜਾਊ। ਅਗਲਾ ਤਾਂ ਆਪਦਾ ਕੰਮ ਕੱਢ ਗਿਆ, ਦਾਰੂ ਪੀਣੀ ਤੇ ਅਗਲੇ ਨੇ ਪੀ ਕੇ ਬਹੁਤ ਵੀਟ ਗਿਆ, ਆਪਣਾ ਕੰਮ ਕਰਿਆ।
ਨਹੀਂ ਚੱਲ ਕੰਮ ਕੱਢਣ ਨੂੰ ਕਿਹੜਾ ਉਹ ਬੋਤਲ ਪੀ ਗਿਆ ਪੂਰੀ, ਇੰਨਾ ਕੁ ਤਾਂ ਪੈਗ ਤੇ ਉਹਦੇ ਵਿੱਚ ਪਾਣੀ ਮਿਲਾਇਆ ਹੋਇਆ ਤੀ।
ਕਿਉਂ ਪੈਗ ਦੀ ਇੰਨੇ ਕੁ ਲਾਭਾ ਤੇ ਇੰਨੇ ਕਿਚ ਵੀ ਨਿਗਾਹ ਰੱਖਦਾ। ਹਾਂ ਜੁੰਡੇ ਪਟਾਏਂਗੀ ਮੇਰੇ, ਆਪਦਾ ਤਾਂ ਤੇਰਾ ਬੰਦਾ ਘਰੇ ਨਹੀਂ ਵੜਦਾ।
ਦੇਖ ਲੈ ਕਿਵੇਂ ਭੌਂਕਦੀ ਆ ਕੁੱਤੇ ਵਾਂਗੂ। ਇੱਕ ਤਾਂ ਮੈਂ ਤੇਰੇ ਪਿੱਛੇ ਆਪਦਾ ਕੰਮ ਛੱਡ ਕੇ ਉਹ ਕਰ ਰਹੀ ਹੈਗੀ।
ਚੰਗਾ ਮੇਰੀ ਗੱਲ ਸੁਣ, ਪਕਾਈ ਨਾ ਮਾਰ, ਧਨੀਆ ਲਿਆ ਤੋੜ ਕੇ ਮੈਂ ਸਬਜ਼ੀ ਬਣਾਉਣੀ ਆ ਕਿ ਲੈ ਜੀ ਪੂਰਾ ਕੌਲੀ ਚ ਜਾ ਵਗ ਜਾ।
ਚੱਲ ਕੋਈ ਨਾ, ਬਾਕੀ ਆਪਾਂ ਇਹਦਾ ਦੇਖਦੇ ਆ। ਚੰਗਾ ਤੂੰ ਫਿਕਰ ਨਾ ਕਰ।
ਦਿਮਾਗ ਖਾ ਲਾਂਦੀ।
ਖੜਨਾ ਤੂੰ ਉੱਪਰ ਕਰਤਾ ਉੱਥੇ। ਮੈਂ ਤੈਨੂੰ ਇੱਕ ਗੱਲ ਦੱਸਦੀ, ਤੂੰ ਪਾਸੇ ਆਸੇ ਵਾਲਾ ਤਾਂ ਹੈ ਨਹੀਂ ਗੱਲ ਜਾਣ ਵਾਲਾ ਕਿਤੇ।
ਇੰਨਾ ਥੋੜੀ ਹੁੰਦਾ ਮੇਰਾ ਸਾਲਾ, ਤੇ ਤਾਂ ਉਹੀ ਭੱਡਲੀ ਲਿਆਤੀ, ਉਹੀ ਖਾਣ ਨੂੰ ਗਿਆ ਤੂੰ।
ਹਾਂ ਥੋੜੀ ਹੁੰਦਾ ਨਾਲੇ ਹੋਰ। ਮੈਂ ਜੋ ਤੈਨੂੰ ਉੱਥੇ ਬਿਠਾਤਾ ਟੇਕੇ ਵੀ ਤੂੰ ਇੱਕ ਥਾਂ 'ਤੇ ਖੜ ਲੈ, ਸਾਨੂੰ ਕੋਈ ਗੱਲ ਕਰਨ ਦੇ ਦੇ।
ਹਾਂ,
ਹੈਂ, ਕੀ ਲੁੱਚੀਆਂ ਗੱਲਾਂ ਨਾਲੇ ਹੋਰ।
ਮੈਨੂੰ ਪਤੀ ਦੀ ਕੀ ਲੁੱਚੀਆਂ ਗੱਲਾਂ ਕਿ ਮੈਥੋਂ ਕਾਹਨੂੰ ਸੱਚੀਆਂ ਕਹਾਉਣਾ, ਕੀ ਗੱਲਾਂ ਕਰਨੀਆਂ ਦੀ ਤੈਂ।
ਮੇਰਾ ਸਾਲਕਾ ਵੀ ਤੂੰ ਇੱਕ ਥਾਂ 'ਤੇ ਤੈਨੂੰ ਬੰਦਰੇ ਬਿਠਾਤਾ, ਤੂੰ ਬਹਿ ਟੇਕ ਕੇ।
ਮੈਂ ਗਾਂ ਨੂੰ ਤੇਰੇ ਨਾਲ ਜਾਂਦਾ ਨਹੀਂ।
ਬੱਲੇ ਕੀ ਨਹੀਂ ਜਾਂਦਾ ਸੜੇ ਹਣ ਬੰਦੇ ਨੂੰ।
ਹਾਂ, ਆ ਗੱਡੀ ਲੈ ਗਿਆ ਛੜੇ ਹੋਏ, ਮੇਰੇ ਛੜੇ ਦਾ ਅੱਗ ਲੱਗਦੀ ਤੀ ਇਹ ਚ।
ਹਾਂ ਅੱਗ ਲੱਗਦੀ ਸੀ ਇਹ ਚ।
ਹਾਂ, ਅਜੇ ਕਹਿੰਦਾ ਇਹਦੇ ਅੰਦਰ ਬਹਿ ਜਾ।
ਮੇਰਾ ਸਾਲਿਆ ਗਾਂ ਭਾਦੋ ਆ ਗਈ, ਭਾਦੋ ਆ ਗਈ ਹੈ।
ਹਾਂ ਭਾਦੋਂ, ਓਏ ਉੱਤਰ ਜਾ ਯਾਰ।
ਮੈਂ ਤਾਂ ਠਰੇ ਪਏ ਨੇ। ਹਾਂ ਹਾਂ,
ਓਏ ਮੈਂ ਕਹਿਣਾ ਇਹ ਉਰੇ ਕਾਹਤੋਂ ਖੜਾ ਸੀ, ਕਿਹਦੀ ਆ ਇਹ?
ਇਹ ਆ ਪਾਗਲੇ ਦੇ ਬਾਹਰ ਚ ਲਾਤੀ ਚਾਬੀ, ਉਹਨੂੰ ਫੜਾ ਦਨੇ ਆਗੇ।
ਹਾਂ ਹਾਂ, ਅੱਛਾ
ਆਪਾਂ ਹਜੇ ਘਰੇ ਨਹੀਂ ਜਾਂਦੇ। ਘਰੇ ਅੱਜ ਉਹਦੇ ਨਾਲ ਮੈਂ ਬੋਲ ਪਿਆ ਮਾੜਾ ਜਿਹਾ ਹੈ।
ਹੋਰ ਆਹੋ,
ਆਪਾਂ ਪਿੰਡ 'ਚ ਗੇੜਾ ਫੇੜਾ ਦੇ ਕੇ ਆਉਣੇ, ਨਾਲੇ ਲੋਕ ਆਉਣਾ ਪੇਗ, ਫੇਰ ਜਾਵਾਂਗੇ ਘਰੇ।
ਉਹ ਕਈ ਸਾਲਾਂ ਬਾਅਦ ਲੜਿਆ ਨਾ, ਉਹ ਲੜਦਾ ਨਹੀਂ ਨਾ ਤੂੰ ਤੀਵੀਂ ਨਾਲ।
ਹਾਂ ਖੁੰਡਾ ਕੱਢ ਲੈ ਮੇਰਾ, ਖੁੰਡਾ ਕੱਢ ਲੈ ਬੋਝ ਕੇ ਜੀ।
ਹਾਂ, ਮੁੰਡਾ ਤਾਂ ਉੱਤੇ ਹੀ ਤੜਾਏਗਾ ਬੱਚੀ ਦਿਆ ਖਸਮਾ।
ਹਾਂ ਉਹਨੇ ਵੀ ਮੈਨੂੰ ਕਿਹਾ, ਕਹਿੰਦੀ ਤੂੰ ਇਹਨੂੰ ਕਾਹਤੋਂ ਲੈ ਕੇ ਆਇਆ ਨਾਲ ਬਲਦ ਜੀ ਨੂੰ ਕਹਿੰਦੀ।
ਹਾਂ ਹਾਂ,
ਹਾਂ ਹਾਂ,
ਇੰਨਾ ਥੋੜੀ ਹੁੰਦਾ, ਲਾਲਚ ਬਾਲਾ ਮਾੜਾ ਹੁੰਦਾ ਹੈ। ਹਾਂ,
ਲਾਲਚ ਦਾ ਫਿਰ ਹੁਣ ਤੈਨੂੰ ਪਤਾ ਹੈਗਾ, ਮਸਾ ਤਾਂ ਮੇਲ ਮਲਾਪ ਹੁੰਦੇ ਨੇ।
ਹੋਰ ਮਿਰਚਾ ਵਿਚਾਰਾ ਲੈ।
ਹਾਂ, ਲਿਆ ਲਿਆ
ਹੋਰ ਸੰਦ ਅਗਲੇ ਦਾ ਵਧੀਆ, ਜਿੱਥੋਂ ਲਿਆਂਦਾ ਤੇ ਉੱਥੇ ਹੀ ਖੜਾਵੇ। ਹੋਰ ਅਗਲਾ ਗਾਹਾਂ ਨੂੰ ਵੀ ਚੀਜ਼ ਦੇਵੇ ਨਾ।
ਨਾ ਚਫੜਾਉਣਾ ਚਾਬੀ ਮੈਂ ਘਰੇ ਬਾ ਓਏ, ਤੇਰੇ ਕਿਹੜੀਆਂ ਗੱਲਾਂ ਕਰਦਾ ਤੂੰ।
ਹਾਂ, ਗਾਹਾਂ ਨੂੰ ਲੈ ਜੀ ਸਾਈਕਲ ਅਗਲੇ ਦਾ। ਹੁਣ ਤਾਂ ਫੜਾਤੀ ਗੱਡੀ, ਜਲੂਸ ਉਹਦੇ ਵੀ ਘਰੇ ਨਿਕਲੂ।
ਆਇਆ।
ਨਾ ਕੀ ਗੱਲ ਭਾਈ ਜਰਨੈਲ, ਤੂੰ ਜ਼ਮੀਨ ਕੰਮਾ ਬੰਦਾ ਨਾ, ਤੈਨੂੰ ਕਿਹਾ ਕਿਹਨੇ ਤੇ ਵੀ ਤੂੰ ਉੱਥੇ ਜਾ ਕੇ ਉਹਨਾਂ ਦੇ ਹੰਨੇ ਤੇ ਹਿਣਕ ਜਾ ਕੇ? ਤੇਰੇ ਵਾਲੀ ਜਮੀ ਕਮਾਲ ਹੋ ਗਈ। ਅਗਲੀ ਐ ਕਹੂਗੀ ਵੀ ਪਤਾ ਨਹੀਂ ਉਹ ਮੱਥੋਂ ਦਬ ਗਈ, ਜਾਣ ਕੇ ਭੇਜਿਆ ਹੈ ਰਾਜੀ ਬੰਦਾ ਕਰਾਉਣ ਦੀ ਮਾਰੀ ਨੇ। ਪੁੱਛ ਤਾਂ ਲੈਂਦਾ ਪਹਿਲਾਂ ਮੈਨੂੰ।
ਉਹ ਮੈਨੂੰ ਤਾਂ ਐਂ ਸੀ ਵੀ ਤੁਹਾਡੀ ਰਜ਼ਾਮੰਦੀ ਹੋ ਜੂ, ਰਿਸ਼ਤੇਦਾਰੀ ਰਹਿ ਜੂ ਜੀ।
ਲੈ ਇਹ ਕੀ ਹੁਣ ਛੱਕੂ ਦੀ ਰਿਸ਼ਤੇਦਾਰੀ ਰਹਿ ਗਈ? ਬਿਨਾਂ ਪੁੱਛੀ ਜਾ ਵੜਿਆ ਉੱਥੇ। ਜੇ ਤੈਨੂੰ ਕੋਈ ਆਪਦਾ ਕੰਮ ਮਤਲਬ ਤੇ ਤੂੰ ਜਾਂਦਾ ਤਾਂ ਸੋਹਣਾ ਲੱਗਦਾ। ਇੱਕ ਵਾਰੀ ਘੱਟੋ ਘੱਟ ਮੈਨੂੰ ਤਾਂ ਪੁੱਛ ਲੈਂਦਾ ਵੀ ਮੈਂ ਜਾਵਾਂ ਕਿ ਨਾ ਜਾਵਾਂ। ਆਪੇ ਵਿੱਚ ਪ੍ਰਧਾਨ ਬਣਿਆ ਫਿਰਦਾ।
ਉਹ ਮੈਂ ਤਾਂ ਉਧਰ ਗਿਆ ਸੀ ਤਾਂ ਵਗ ਗਿਆ ਜੀ।
ਬਾਗਿਆ ਨਾਲੇ ਹੋਰ ਬਾਗਿਆ। ਅੱਗੇ ਤਾਂ ਤੈਨੂੰ ਕਦੇ ਉੱਧਰਲਾ ਕੰਮ ਪਿਆ ਨਹੀਂ, ਹੁਣ ਤੈਨੂੰ ਬੜਾ ਕੰਮ ਪੈ ਗਿਆ। ਆਹ ਦੇਖ ਲੈ, ਆਹ ਬੈਠਾ ਮੁੰਡਾ ਮੂੰਹ ਤੇ। ਕੀ ਕੁਛ ਹੋਇਆ ਤੀ ਉਹਦੇ ਮਨਜੀਤ ਉਰੇ ਹੈ?
ਉੱਧਰ ਜੀ ਜਿਹੜੇ ਹਿਸਾਬ ਨਾਲ ਆਏ ਤੀ, ਉਹ ਸੱਟ ਫੇਟ ਵੱਜ ਸਕਦੀ ਸੀ। ਕੁਦਰਤੀ ਅਸੀਂ ਆ ਗਏ ਲਵੇ ਤੀ, ਬੋਲ ਮਾਰ ਲਿਆ, ਅਸੀਂ ਛਡਾ ਤਾ।
ਉਹੀ ਤਾਂ ਗੱਲ ਹੈਗੀ। ਚੱਲ ਛਡਾਉਣ ਨੂੰ ਤਾਂ ਐ ਕਿਹੜਾ ਮੇਰੇ ਉਹਨਾਂ ਨੇ ਸੱਟ ਫੇਟ ਮਾਰੀ, ਜਿਹੇ ਜਿਹੀਆਂ ਉਹ ਮੇਰੇ ਕਣੀਆਂ ਆਈਆਂ, ਉਹ ਤਾਂ ਸੁਮਕਾ ਦੀ ਦੋ ਤੀਆਂ, ਮੈਂ ਕੱਲੀ ਤੀ ਉਰੇ, ਮੈਂ ਕੱਲੀ ਨੂੰ ਨੀ ਦਵਾਲ ਆਈ ਉਹਨਾਂ ਨੂੰ ਸਾਰੀਆਂ ਨੂੰ। ਅੱਗੇ ਗੱਲ ਕਰ, ਘੱਟੋ ਘੱਟ ਮਾੜਾ ਮੋਟਾ ਤਾਂ ਬੰਦਾ ਦੇਖੇ। ਨਾਲੇ ਮੇਰੇ ਵਾਸਤੇ ਪਤੀ ਉਹ ਕੀ ਕੀ ਕੁਛ ਬੋਲਦੀ ਹੈਗੀ।
ਉਹ ਤਾਂ ਚੱਲ ਮੇਰਾ ਸੁਭਾਅ ਨੀਗਾ, ਬਹੁਤ ਅਵਾ ਤਵਾ ਬੋਲੀ ਉੱਥੇ ਉਹ।
ਨਾ ਫਿਰ ਬੋਲੀ ਜਾਵੇ, ਮਾੜਾ ਬੰਦਾ ਬੋਲਣ ਜੋਗੀ ਹੁੰਦਾ, ਬਰਾਬਰੀ ਨਹੀਂ ਹੁੰਦੀ ਜਦੋਂ ਨਾ ਕਿਸੇ ਦੀ, ਅਗਲਾ ਫਿਰ ਬਦਨਾਮੀ ਸ਼ੁਰੂ ਕਰਦਾ। ਇਹ ਕੰਮ ਉਹਦੇ ਲਵੇ ਐ, ਸਵਾਹ ਤਾਂ ਉੱਠਦੀ ਨਹੀਂ ਹੈਗੀ। ਹਾਂ, ਮਾਰਦੀਆਂ ਗੱਲਾਂ। ਨਾਲੇ ਮੇਰੀ ਗੱਲ ਸੁਣ ਲੈ ਜਰਨੈਲ, ਮੈਨੂੰ ਤਾਂ ਕਿਸੇ ਬੰਦੇ ਨੇ ਮਜਬੂਰ ਕਰਤਾ ਵੀ ਜਦੋਂ ਤੈਨੂੰ ਮੈਂ ਕਹਿਣਾ ਮੇਰੇ ਕਹੇ ਤੋਂ ਤੂੰ ਇੱਕ ਵਾਰੀ ਪਿੱਛੇ ਹਟ ਜਾ, ਜੇ ਉਦੋਂ ਮਗਰੋਂ ਪੰਜ ਤਿੰਨ ਕਰਨਗੀਆਂ ਤੂੰ ਵਿੱਚ ਵਿਚਾਲੇ ਨਾ ਆਈ, ਮੈਂ ਉਹਨਾਂ ਨੂੰ ਆਪ ਹੀ ਦੇਖੂੰ ਕੱਲਾ ਜਾਣਾ। ਮੈਂ ਤਾਂ ਤਾਂ ਕਰਕੇ ਦਬ ਗਈ, ਨਹੀਂ ਮੈਂ ਦਬਣ ਵਾਲੀ ਨਹੀਂ ਹੈਗੀ ਇਹ ਜੀ।
ਮੈਂ ਤਾਂ ਤੁਹਾਡੇ ਭਲੇ ਵਾਸਤੇ ਗਿਆ ਸੀਗਾ ਜੀ।
ਇਹਦੇ ਵਿੱਚ ਕੀ ਭਲਾ ਹੋ ਗਿਆ ਜੋ ਤੈਨੂੰ ਕਹੇ ਦਿੱਤਾ ਵੀ ਤੂੰ ਵਿੱਚ ਵਿਚਾਲੇ ਨਾ ਫਸ, ਫਿਰ ਬਿਨਾਂ ਗੱਲ ਤੋਂ ਵਿੱਚ ਵਿਚਾਲੇ ਕਾਹਤੋਂ ਫਸਦਾ ਫਿਰਦਾ ਹੈਗਾ ਹੈ?
ਫਿਰ ਉਹ ਜ਼ਮੀਨ ਦਾ ਦੱਸ ਦਿੰਦੇ ਮੈਨੂੰ, ਕਿਵੇਂ ਕਰੋਗੇ ਜੀ?
ਲੈ ਦੇਖ ਲੈ, ਇਹਨੂੰ ਦੱਸ ਜ਼ਮੀਨ ਦਾ। ਬੇ ਮਨਜੀਤ, ਇਹਨੂੰ ਲੈ ਜਾ ਇੱਥੋਂ, ਨਹੀਂ ਅੱਕੀ ਹੋਈ ਮਤ ਹੋਰ ਕੁਛ ਬਣੇ ਨਾ ਬਣੇ, ਇਹਦਾ ਸਿਰ ਮੈਂ ਜ਼ਰੂਰ ਪਾੜ ਦੂੰਗੀ। ਬਣਿਆ ਜ਼ਮੀਨ ਦਾ। ਨਾ ਇਹ ਜ਼ਮੀਨ ਤਾਂ ਮੈਂ ਉਹਨਾਂ ਨੂੰ ਦੇਵਾਂਗੀ ਜਿੰਨਾ ਲਵੇ ਪਹਿਲਾਂ ਠੇਕੇ ਤੇ ਹੈ। ਮੇਰੇ ਕੋਲੇ ਆ ਕੇ ਜ਼ਮੀਨ ਦੀ ਗੱਲ ਨਾ ਛੇੜਿਆ ਕਰ, ਜਾ ਲੰਘ ਜਾ ਉਰੋਂ, ਵਗ ਜਾ।
ਚੱਲ ਮੈਂ ਲੰਘ ਤਾਂ ਜਾਂਦਾ, ਜੇ ਕੱਲ੍ਹ ਨੂੰ ਦੱਸ ਦਿਓ ਜੀ।
ਨਾ ਕੀ ਗੱਲ ਲਿਖ ਕੇ ਦੇਵਾਂ ਤੈਨੂੰ ਸਟਾਮ ਤੇ? ਹੱਦ ਹੋਈ ਪਈ ਐ। ਲੈ ਚੰਦਰਾ ਮੁਰਗਾ ਜਾ, ਕਮਾਲ ਕਰਦਾ ਜਮੀ। ਆ ਦੇਖ ਲੈ, ਇਹੋ ਜਿਹੀਆਂ ਗੱਲਾਂ ਕਰਦਾ। ਨਾ ਪਹਿਲਾਂ ਤੂੰ ਮੈਨੂੰ ਐਂ ਦੱਸ, ਤੂੰ ਵੀ ਸਿਆਣਾ ਬਿਆਣਾ, ਇਹਦਾ ਮਤਲਬ ਕੀ ਹੈ ਉੱਥੇ ਜਾਣ ਦਾ? ਹੈ ਉਜੜੀਆਂ ਖੱਡਾਂ 'ਚ ਪਾਣੀ ਪਾਉਂਦਾ ਫਿਰਦਾ ਇਹ ਚੰਦਰਾ ਫਾਂਚ ਆ ਜਾ। ਮੇਰਾ ਤਾਂ ਐਂ ਜੀ ਕਰਦਾ ਨੀ ਬਹੂ ਨੂੰ ਦੱਸ ਕੇ ਆਵਾਂ, ਉਹ ਲਾਹੂ ਇਹਦੀ ਧੌੜੀ ਮਾਰ ਕੇ। ਘਰੇ ਤਾਂ ਪੁੱਗਦੀ ਨਹੀਂ ਹੈਗੀ, ਉਰੇ ਆ ਕੇ ਫੜਾ ਮਾਰਦਾ। ਇਹ ਕਰਾਊ ਲੈ ਸਾਡਾ ਮੇਲ ਮਿਲਾਪ, ਬਣਿਆ ਰਾਜੀ ਬੰਦੇ ਵਾਲਿਆਂ ਦਾ ਇਹ।
ਨਸੀਬ ਕੌਰ ਜੀ, ਨਸੀਬ ਕੌਰ ਜੀ।
ਖੋਲਦੇ ਆ ਬੇਟਾ, ਖੋਲਦੇ ਆ। ਹਾਂ, ਗੇਟ ਤਾਂ ਖੁੱਲ੍ਹਾ ਹੀ ਪਿਆ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਟਾ।
ਚੌਂਕੀ ਚੋਂ ਆਏ ਸੀਗੇ ਜੀ, ਤੁਹਾਡੇ ਖਿਲਾਫ ਰਪਟ ਆ ਜੀ ਪ੍ਰੀਤੋ ਵੱਲੋਂ।
ਪ੍ਰੀਤੋ ਵੱਲੋਂ?
ਹਾਂਜੀ।
ਅਹੀ ਜੀ ਕੀ ਗੱਲ ਹੈ?
ਤੁਹਾਨੂੰ ਪਤਾ ਹੋਣਾ, ਤੁਸੀਂ ਤਿੰਨ ਚਾਰ ਜਣੀਆਂ ਲੇਡੀਜ਼ ਜਾ ਕੇ ਉਹਦੇ ਨਾਲ ਕੁੱਟਮਾਰ ਕਰਕੇ ਆਏ ਹੋ।
ਲੈ ਨਾ, ਮੈਨੂੰ ਐਂ ਦੱਸ, ਉਹ ਤਾਂ ਸਾਡਾ ਪੁੱਤ ਘਰੇਲੂ ਝਗੜਾ ਸੀ, ਮਾੜਾ ਮੋਟਾ ਜਿਵੇਂ ਕੋਈ ਬੁੜੀਆਂ ਦਾ ਹੁੰਦਾ, ਉਹ ਹੋ ਗਈ ਕੋਈ 19 ਕੀ ਗੱਲ, ਇਹ ਚ ਰਬਟ ਵਾਲੀ ਕਿਹੜੀ ਗੱਲ ਸੀ?
ਘਰੇਲੂ ਝਗੜਾ ਸੀ ਜਾਂ ਕੋਈ ਹੋਰ ਸੀ, ਮੈਨੂੰ ਇਹ ਚੀਜ਼ ਦਾ ਨਹੀਂ ਪਤਾ। ਉਹਨਾਂ ਵੱਲੋਂ ਘੱਟੋ ਘੱਟ 50,000 ਰੁਪਏ ਨਗਦ ਰਕਮ ਚੋਰੀ ਹੈ ਤੇ ਇੱਕ ਸੋਨੇ ਦੀ ਚੈਨ ਹੈ।
ਨਗਦ ਚੈਨ?
ਹਾਂਜੀ।
ਹੱਦ ਹੋ ਗਈ ਸਾਹਿਬ ਜੀ, ਪੱਲੇ ਤਾਂ ਉਹਦੇ ਜੂਆਂ ਨਹੀਂ। ਬੇਟਾ ਮੈਨੂੰ ਐਂ ਦੱਸ, ਹੈਂ ਚੈਨਾ ਉਹ ਕਿੱਥੋਂ ਪਾ ਲੂ? ਉਹਦਾ ਘਰ ਦੇਖੇ, ਚੈਨ ਪਾਉਣ ਵਾਲਾ ਤੇ 50,000 ਰੁਪਈਆ ਰੱਖਣ ਵਾਲਾ।
ਅਸੀਂ ਕਿਸੇ ਦੇ ਘਰ ਦੇ ਥੋੜੀ ਦੇਖਣ ਜਾਵਾਂਗੇ। ਸਾਡੇ ਕੋਲੇ ਅਗਲਾ ਆਇਆ, ਪੁਲਿਸ ਮਦਦ ਵਾਸਤੇ ਹੁੰਦੀ ਹੈ, ਨਾ ਕਿ ਕਿਸੇ ਦੇ ਘਰ ਦੇਖਣ ਵਾਸਤੇ ਹੁੰਦੀ ਹੈ।
ਫਿਰ ਆਹ ਕੀ ਗੱਲ ਹੋਈ, 50,000 ਰੁਪਈਆ ਲੈ ਗਈ, ਚੈਨ ਲੈ ਗਈ, ਐਂ ਕਿ ਉਹ ਘਰੇ ਚੈਨਾ ਪਾਈ ਬੈਠੀ ਰਹਿੰਦੀ ਐ?
ਬੇਬੇ ਜੀ, ਮੇਰੇ ਨਾਲ ਵੈਸਣ ਦਾ ਕੋਈ ਫਾਇਦਾ ਨਹੀਂ। ਕੱਲ੍ਹ ਨੂੰ ਸਵੇਰੇ 10 ਵਜੇ ਚੌਂਕੀ ਆ ਜਿਓ, ਆਮੋ ਸਾਹਮਣੇ ਹੋਵਾਂਗੇ, ਉੱਥੇ ਪਤਾ ਲੱਗ ਜੂ ਕਿਹੜਾ ਸੱਚਾ ਕਿਹੜਾ ਝੂਠਾ।
ਚੱਲ ਕੋਈ ਨਹੀਂ ਪੁੱਤ, ਪਹੁੰਚ ਜਾਂਗੇ।
ਹਾਂ।
ਆ ਚਾਹ ਪਾਣੀ ਪੀ ਕੇ ਜਾਈ ਬੇਟਾ।
ਕੋਈ ਨਹੀਂ ਜੀ, ਕੱਲ੍ਹ ਨੂੰ ਉੱਥੇ ਪੀਵਾਂਗੇ ਇਕੱਠੇ, ਚਾਹ ਨਾਲ ਮੱਠੀ ਵੀ ਖਾਵਾਂਗੇ ਜੀ। ਆ ਜਿਓ ਟਾਈਮ ਨਾਲ ਮਾੜਾ ਜਿਹਾ।
ਕਮਾਲ ਕਰਦੀ ਐ ਸੜੀ ਹੋਈ। ਲੈ ਸਾਡੇ ਘਰੇ ਪੁਲਿਸ ਭੇਜਤੀ ਹੈ ਮਲੰਗਣੀ ਨੇ, ਫਿਰਦੀ ਐ ਹੁਣ ਖਸਮ ਨੂੰ ਰੋਂਦੀ ਮੇਰੀ ਸੌਕਣ। ਮੇਰੇ ਪਿਓ ਦੀ ਰੰਨ ਨੇ ਹੈ ਪਹਿਲਾਂ ਤਾਂ ਕਰਨੈਲ ਨਾਲ ਪੇਚੇ ਪਾ ਲਏ, ਜੇ ਹੁਣ ਭੇਤ ਖੁੱਲ ਗਿਆ ਤਾਂ ਹੁਣ ਪੁਲਿਸ 'ਚ ਰਪਟਾਂ ਦਿੰਦੀ ਫਿਰਦੀ ਐ। ਕੋਈ ਨਹੀਂ, ਜਾਊਂ ਮੈਂ ਪੁਲਿਸ 'ਚ, ਕਰੂੰ ਜਿਹੜਾ ਕੁਛ ਬਣਦਾ ਹੈ। ਜੇ ਵਿਚਾਲੋ ਨਾ ਪਾੜਤੀ ਮੇਰੀ ਸੌਕਣ, ਜਾਣੂਗੀ ਕੀ ਨਾਲੇ ਮੇਰਾ ਬੰਦਾ ਸਾਹਮਣੇ ਬੈਠੀ ਐ, ਉਲਟੀ ਹਲੇ ਸਾਡੇ ਤੇ ਪੁਲਿਸਾਂ ਭੇਜਦੀ ਐ। ਕੋਈ ਨਹੀਂ, ਤੜਕੇ ਪੁੱਛ ਮੈਂ ਤੇਰਾ ਗੋਤ ਕੀ ਐ।
ਰੰਗੇ ਪੱਗ ਦਿਆਂ ਪੇਚਾਂ ਉੱਤੇ ਮਰ ਗਈ ਮੈਂ।
ਦੇਖੀ ਭਾਈ।
ਸਤਿ ਸ੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਜਮੀ ਅੰਨੇ ਹੋਏ ਫਿਰਦੇ ਹੋ ਭਾਈ ਦਿਨ ਦਿਹਾੜੀ।
ਉਹ ਤਾਂ ਜੀ ਮੇਰੇ ਨਾ ਉਹ ਗਾਣੇ 'ਚ ਧਿਆਨ ਹੋ ਗਿਆ ਤੀ।
ਗਾਣੇ 'ਚ ਧਿਆਨ ਹੋ ਗਿਆ ਤੇ ਉਹਦਾ ਕੁਦਰਤੀ ਹਈ ਕੱਲਾ ਕਹਿ ਰਿਹਾ ਤੀ, ਜੇ ਕਿਤੇ ਨਾਲ ਹੁੰਦੇ ਸਾਹਿਬ ਤੂੰ ਤਾਂ ਨਾਲੀ 'ਚ ਡੇਗ ਦੇਣੇ ਸੀਗੇ।
ਹਾਏ, ਉਹ ਗਲਤੀ ਹੋ ਗਈ ਜੀ ਜਨਾਬ, ਗਲਤੀ ਹੋ ਗਈ।
ਗਲਤੀ ਹੋ ਗਈ।
ਇੱਥੇ ਸਾਡੇ ਪਿੰਡ 'ਚ ਕਿਵੇਂ ਗੇੜਾ ਤੁਹਾਡਾ?
ਕਿਉਂ ਆ ਨਹੀਂ ਸਕਦੇ ਭਾਈ ਅਸੀਂ ਇੱਥੇ?
ਨਾ ਜੀ, ਤੁਸੀਂ ਆਓ ਜਦੋਂ ਮਰਜ਼ੀ ਆਓ, ਦਿਲ ਤੁਹਾਡਾ, ਪਿੰਡ ਤੁਹਾਡਾ, ਗੇੜਾ ਤੁਹਾਡਾ, ਸਕੂਟਰੀ ਤੁਹਾਡੀ, ਜਦੋਂ ਮਰਜ਼ੀ ਆਓ।
ਠੀਕ ਹੈ।
ਵੈਸੇ ਆਏ ਕੀ ਕੰਮ ਸੀ?
ਉਹ ਤਾਂ ਇੱਥੇ ਆਏ ਸੀਗੇ, ਅਸੀਂ ਸਿੱਬੋ ਖਿਲਾਫ ਕੰਪਲੀਟ ਸੀਗੀ, ਤਲਾਹ ਲਾਉਣ ਆਏ ਸੀ ਇਹਨਾਂ ਦੇ।
ਸਿੱਬੋ ਆਹੀ ਕਰਨੈਲ ਕੀ?
ਹਾਂਜੀ ਹਾਂ।
ਉਹ ਤਾਂ ਮੇਰੀ ਜਠਾਣੀ ਹੈ ਜੀ।
ਬਸ ਫਿਰ ਤੁਹਾਡੀ ਜਟਾਣੀ ਉਹ ਵਾਕੇ ਕਰਦੀ ਫਿਰਦੀ ਆ ਹੁਣ।
ਗੱਲ ਕੀ ਹੋ ਗਈ ਜੀ ਭਲਾ ਦੱਸ ਦੇ।
ਪ੍ਰੀਤੋ ਨੂੰ ਕੁੱਟ ਕੇ ਆਈ ਐ।
ਅੱਛਾ ਜੀ, ਉਹ ਤਾਂ ਸਾਡੀ ਕੁੜਮਣੀ ਆ।
ਹਾਂਜੀ ਹਾਂ, ਉਹੀ।
ਭਲਾ ਇਹਨਾਂ ਦੀ ਲੜਾਈ ਕਿਸ ਗੱਲ 'ਚ ਪੈ ਗਈ?
ਲੜਾਈ ਤਾਂ ਹੁਣ ਤੁਹਾਨੂੰ ਪਤਾ ਉਹ ਕੁੜਮਣੀ ਤੁਹਾਡੀ ਆ, ਹੁਣ ਸਾਡੀ ਕੁੜਮਣੀ ਥੋੜੀ ਆ ਵੀ ਸਾਨੂੰ ਪਤਾ ਹੋਊ।
ਨਾ ਜੀ, ਐਡੀ ਗੱਲਬਾਤ ਦਾ ਤਾਂ ਮੈਨੂੰ ਦੇਖ ਪਤਾ ਨਹੀਂ ਸੀ। ਚੱਲ ਐਂ ਕਰੋ ਜਨਾਬ ਜੀ, ਉਹ ਸਾਹਮਣੇ ਮੇਰਾ ਘਰ ਆਗਾ, ਆਜੋ ਚਾਹ ਪਾਣੀ ਦੀ ਸੇਵਾ ਹੋਰ ਕੋਈ ਸਾਡੇ ਲਾਇਕ।
ਕੋਈ ਨਹੀਂ, ਕੱਲ ਨੂੰ ਆ ਜਾਇਓ ਨਾਲੇ, ਉੱਥੇ ਇਕੱਠੀ ਪੀ ਲਾਂਗੇ, ਇੱਕੋ ਗੱਲ ਹੈ।
ਮੈਂ ਤਾਂ ਕੀ ਕਰਨ ਆਉਣਾ ਜੀ ਨਾਲ।
ਕੋਈ ਨਹੀਂ, ਦੱਸਿਓ ਜੇ ਸਾਡੇ ਲਾਇਕ ਕੋਈ ਸੇਵਾ ਹੋਈ।
ਹਾਂਜੀ ਜ਼ਰੂਰ ਜ਼ਰੂਰ।
ਵੈਸੇ ਨਾਮ ਕੀ ਆ ਤੁਹਾਡਾ?
ਮੇਰਾ ਨਾਂ ਲਾਭੋ ਆ ਜੀ। ਹਾਂ, ਪਿੰਡ ਦੀ ਖਬਰੀ ਆ, ਖਬਰੀ ਮੈਂ।
ਲਾਭੋ। ਅੱਛਾ ਜੀ, ਠੀਕ ਆ ਲਾਭੋ ਜੀ।
ਹਾਂ ਠੀਕ ਹੈ ਜੀ।
ਆ ਗਲੀਆਂ ਸੱਤਿਆਨਾਸ਼ ਹੋਇਆ ਪਿਆ, ਸਰਪੰਚ ਨੂੰ ਕਹਿਣਾ ਪਊ।
ਤੁਹਾਡੇ ਖਿਲਾਫ ਤਾਂ ਸਾਨੂੰ ਕੰਮ ਬਹੁਤ ਜਲਦੀ ਪੈਣ ਵਾਲਾ ਜੀ। ਕੋਈ ਗੱਲ ਨਹੀਂ, ਸਿਲੰਡਰ ਵਾਲਾ ਕੰਮ ਤਾਂ ਮੈਂ ਬਾਅਦ ਚ ਦੇਖੂੰ, ਪਹਿਲਾਂ ਐਂ ਕਰਦੀ ਆ, ਆ ਪੁਲਿਸ ਵਾਲੇ ਨੂੰ ਆਪਦੇ ਵੱਲ ਖਿੱਚਦੀ ਆ। ਜੇ ਪੁਲਿਸ ਵਾਲਾ ਸਾਡੇ ਵੱਲ ਹੋ ਗਿਆ, ਸਿਲੰਡਰ ਤਾਂ ਇੱਕ ਛੱਡ ਦੋ ਆ ਜਾਣਗੇ ਘਰੇ। ਕੋਈ ਗੱਲ ਨਹੀਂ, ਇੱਕ ਨਵੀਂ ਖਬਰ ਲੱਭ ਗਈ ਹੁਣ ਕਿ ਸਿੱਬੋ ਨੇ ਕੁੱਟੀ ਪ੍ਰੀਤੋ ਆਪਦੀ ਕੁੜਮਣੀ। ਹੁਣ ਦੇਖੀ ਪਿੰਡ 'ਚ ਠੂਹ ਕਰਕੇ ਡਾਉਂਦੀ ਖਬਰ। ਪਹਿਲਾਂ ਐਂ ਕਰ, ਘਰੇ ਚੱਲ, ਦਲਜੀਤੇ ਨੂੰ ਚਾਹ ਬਣਾ ਕੇ ਦੇਵਾਂ, ਐਵੇਂ ਆਪਦੇ ਪਿਓ ਨੂੰ ਦੱਸ ਦੂਗਾ।
ਗੱਲ ਤੇਰੇ ਨਾਲ ਖੜਦੀ ਹੈਗੀ, ਪਹਿਲਾਂ ਗੱਲ ਕੀ ਕਰਦੇ ਸੀ, ਹੁਣ ਲੈ ਤੈਨੂੰ ਪਤਾ ਕੀ ਲੱਗੀ ਕਰਨ।
ਉਹੀ ਤਾਂ ਗੱਲ ਮੈਂ ਤਾਂ ਬੰਦਿਆਂ ਨਾਲ ਹੀ ਗੱਲ ਕਰਦਾ ਅਸਲੀ ਯਾਰ, ਮੈਂ ਨਹੀਂ ਗੱਲ ਕਰਦਾ ਤੈਨੂੰ।
ਹਾਂ, ਤੈਨੂੰ ਮੈਂ ਹੋਰ ਗੱਲ ਦੱਸਦਾ ਲੈ, ਮੇਰੇ ਤਾਂ ਮੇਰੇ ਸਾਲ ਦੀ ਗੱਲ ਬਾਅਦ ਚੋਂ ਸਮਝ ਆਈ ਹੈ ਵੀ ਐਂ ਕਹਿੰਦੀ ਆ ਵੀ ਮੇਰਾ ਮੁੰਡਾ ਭਾਈ ਕੈਨੇਡਾ ਪੱਕਾ, ਮੈਨੂੰ ਕਰੀ ਜਾਵੇ ਭਾਈ ਮੁੰਡਾ ਸਾਡੇ ਪੀਆਰ ਆ, ਪੀਆਰ। ਮੈਂ ਮੇਰੇ ਸਾਲ ਦਾ ਪੀਆਰ ਕੀ ਹੋ ਗਿਆ ਮਹਾ ਇਹ?
ਤੈਨੂੰ ਮੈਂ ਇੱਕ ਗੱਲ ਹੋਰ ਦੱਸਾਂ ਹੈਂ, ਮੇਰੇ ਛਾਲਕੜੇ ਦਾ ਨਾ ਇਹ ਜਵਾਕ ਜੇ ਬਾਹਰੇ ਕਾਹਦਾ ਬਾਗੇ, ਜਿਹੜੀਆਂ ਬੁੜੀਆਂ ਗੋਹੇ ਕੂੜੇ ਵਾਲੀਆਂ ਦੀ ਸਮਝ ਸੁੱਡਲ ਜਨੇ ਕੁੱਡਰ ਤੋਂ ਕੁੱਡਰ ਤੀਵੀਂ ਨੂੰ ਵੀ ਪੀਆਰ ਦਾ ਸਿਟੀਜ਼ਨ ਕਹੇ ਲੈ।
ਹਾਂ, ਸੋਡਲ ਜਨਾਨੀਆਂ। ਹਾਂ, ਗਾਹਾਂ ਵਾਦੀਆਂ ਨੇ ਗਾਹਾਂ, ਮੈਨੂੰ ਪੜ੍ਹੇ ਲਿਖੇ ਨੂੰ ਚਾਰੇ ਲੈ।
ਹਾਂ, ਲੇਬਾ ਏਡਾ ਮਾਰੇ ਗੱਲ ਕਰਨ ਲੱਗੇ ਹੁਣ ਸਿਟੀਜ਼ਨ ਮੂੰਹ ਚ।
ਹਾਂ, ਕਹਾ ਮੁੰਡਾ ਕੇ ਪੀਅਰ ਹੋ ਗਿਆ ਸਾਡਾ ਤਾਂ, ਕਹਿੰਦੀ ਲੈ ਮੇਰੇ ਸਾਲ ਦਾ ਜੇ ਫਿਰ ਪੀਅਰ ਹੋ ਗਿਆ ਫਿਰ ਕਿ ਸਿਆਉਣੇ ਦਾ ਬਣ ਗਿਆ?
ਹਾਂ ਚੱਲ ਆ ਜਾ।
ਉਹ ਹੈ ਤਾਂ ਬੰਦਾ, ਹੈ ਤਾਂ ਬੰਦਾ।
ਉਹ ਇਹਨਾਂ ਨੂੰ ਤਾਂ ਸੁਰਤ ਭੇਡਾਂ ਨੂੰ ਸੁਰਤ ਆ ਗਈ ਜਿਹਨਾਂ ਦੇ ਜਵਾਕ ਜੇ ਬਾਹਰ ਬਾਗੇ।
ਹਾਂ, ਮੈਂ ਤੈਨੂੰ ਉਹੀ ਗੱਲ ਕਰਦਾ, ਸੜੇ ਤੋਂ ਸੜੇ ਹਾਣ ਤੀਵੀਂ ਚਾਂਪਲੀ ਪਈ ਆ।
ਹਾਂ ਆ ਜਾ।
ਬਾਬੇ ਬਾਬੇ
ਚੱਲ ਘਰੇ ਜਾ ਕੇ ਦੇਖੀਏ। ਹੋ
ਖੜ ਜੇ ਮਾੜਾ ਜਿਹਾ, ਖੜ ਜੇ, ਆ ਗਈ।
ਆ ਜਾ, ਆ ਜਾ, ਆ ਜਾ, ਖੜੇ ਆਂਗੇ। ਆ ਜਾ ਭਾਈ, ਆ ਜਾ, ਆ ਜਾ। ਮੈਂ ਆਕਮਾ ਬਾਬੇ ਬਣਾ ਫਿਰ ਛੇਤੀ ਨਿਕਲ ਗਈ ਹੈ।
ਆਹਾ ਬਾਬੇ ਆਏ ਆ ਫਿਰ। ਉਹ ਕੋਈ ਨਹੀਂ, ਫਿਰ ਬਰਾਤ ਰਿਹਾ ਬਾਬਾ ਹੀ ਕੰਮ ਆਉਂਦਾ ਹੁੰਦਾ ਹੈ।
ਹਾਂ ਹਾਂ ਹਾਂ, ਇੱਧਰ ਕੀ ਕਰਦੀ ਫਿਰਦੀ ਆ ਬਾੜਿਆਂ 'ਚ?
ਉਹ ਨਾ ਗਹਾਰਾ ਲਿਪਣਾ ਸੀਗਾ ਸਾਡੀ ਗਵਾਂਢਣ ਦਾ, ਉਹ ਤਾਂ ਪਾਥੀਆਂ ਇਕੱਠੀਆਂ ਕਰਦੀ ਸੀ।
ਅੱਛਾ, ਐ ਦੇਖ ਲੈ ਤੂੰ,
ਗਹਾਰਾ ਰਕਾਨ ਤੀਵੀਂ ਲਿਪ ਸਕਦੀ ਐ, ਬੁੱਲਾਂ ਤੇ ਸੁਰਖੀ ਲਾ ਕੇ ਗਹਾਰੇ ਨਹੀਂ ਲਿਪੀ ਦੇ।
ਮੈਂ ਤੈਨੂੰ ਗੱਲ ਹੋਰ ਦੱਸਦਾ, ਦੇਖ ਲੈ ਤੇਰੀ ਅੱਬੋ ਨੇ ਸੀਬੋ ਨੇ 20 ਕਿਲੇ ਤੇ ਹਾੜੇ ਕੱਢ ਲਏ ਭਾਈ, ਮੇਰੇ ਨਾਲ ਕਰਾ ਜਾ।
ਹਾਂ ਹਾਂ, ਮੇਰੀ ਅੰਬੋ ਦਾਦੀ ਮਾਂ ਕਹਿ ਮੈਨੂੰ ਨਾ, ਮੇਰੀ ਦਾਦੀ ਮਾਂ।
ਹਾਂ ਵੀ ਮੇਰੇ ਨਾਲ ਭਾਈ ਉਹ ਕਰਾ ਜਾ ਕੰਮ, ਤੂੰ ਫੱਟ ਦੇਣੇ ਤੀਵੀਂ ਜਵਾਬ ਦਿੰਦੀ ਆ, ਫੱਟ ਦੇਣੇ ਨਾਲ ਦੀ ਨਾਲ ਲਾ ਕੇ ਸੜਦੀ ਆ।
ਓਹੋ ਬਾਬੇ ਕਿੱਦੇ ਜਵਾਬ ਦਿੱਤਾ ਦੇਖੀ ਅੰਬੋ ਨੂੰ, ਅੰਬੋ ਨੇ ਕਦੇ ਬੁਲਾਇਆ ਹੀ ਨਹੀਂ ਮੈਨੂੰ।
ਹੁਣ ਤੂੰ ਮੈਨੂੰ ਐਂ ਗੱਲ ਦੱਸ, ਦੇਖ ਸਾਡੇ ਲਵੇ ਸਮਾਂ ਹੈਗਾ ਘੱਟ
ਹੁਣ ਆ ਜਾ ਫਿਰ ਚੱਲ।
ਉਹ
ਸੀਮਤ।
ਹੈ।
ਮੈਂ ਤਾਂ ਇਹ ਪੁੱਛਦੀ ਸੀ ਕਿ ਵੀ ਜਿੰਦਰ ਹੋਰੀ ਆ ਗਏ?
ਜੇ ਹੋਰੀ ਹੁਣ ਮੇਰੇ ਸਾਲ ਦੇ ਸਾਡੇ ਨਾਲ ਤੁਰੇ ਫਿਰਦੇ ਨੇ, ਜਦ ਨੂੰ ਆਲੇ ਦੁਆਲੇ ਦੇਖਦੇ ਨੇਗੇ। ਘਰੇ ਜਾਂਦੇ ਆ, ਘਰੇ ਜਾ ਕੇ ਦੇਖਦੇ ਆ ਕੀ ਮਾਹੌਲ ਆ ਕੀ ਨਾ, ਫੇਰ ਤੈਨੂੰ ਦੱਸਾਂਗੇ।
ਆਹ ਮੈਨੂੰ ਐ ਲੱਗਿਆ ਵੀ ਘਰੋਂ ਹੀ ਆਏ ਹੋਵੋਗੇ ਤੁਸੀਂ।
ਐ ਕੀ ਮੇਰੇ ਸਾਲ ਦੇ ਨੂੰ ਸੁਨਾਮ ਗਏ ਸੀ, ਉਹ ਵੀ ਆ ਜਾਣਗੇ। ਹੈ?
ਅੱਛਾ ਚੱਲ ਕੋਈ ਨਹੀਂ, ਫਿਰ ਮੈਨੂੰ ਆ ਘਰੇ ਘੱਲਦੀ ਜਦੋਂ ਆ ਗਿਆ।
ਹਾਂ ਦੱਸ।
ਮੈਂ ਹੋਰ ਵੀ ਆਉਂਦਾ ਤਾਂ ਨਹੀਂ ਹੈਗਾ ਸੱਚੀ ਕਿਤੇ।
ਨਹੀਂ ਤੇ ਜਾ ਭਾਈ ਕੰਮ ਕਰ ਤੂੰ ਬਲਵੀਰ ਜਾ ਕੇ, ਕੋਈ ਗੱਲ ਦੱਸਦਾ ਗਿਆ ਉਹ।
ਚੱਲ ਨੀ ਤੂੰ ਜਦੋਂ ਤੈਨੂੰ ਪੀਤੀਆਂ, ਚੱਲ ਉਧਰ।
ਹਾਂ ਜਾ ਉਧਰ ਕਰ ਲਗਾ ਕੰਮ ਆਪਦਾ, ਮਰੀ ਜਾਊਗੀ।
ਚੱਲ ਉਧਰ।
ਹਾਂ ਬੋਲਦਾ ਚਾਚਾ ਫਿਰ ਭੋਗ ਜਾਨੀ ਹੈਗੀ।
ਹਾਂ ਭੱਗ ਜਾਂਦੀ ਹੈਗੀ। ਤੂੰ ਕਿਉਂ ਡਰਦਾ ਹੁੰਨਾ? ਨਹੀਂ ਆਉਂਦਾ ਉਹ, ਨਹੀਂ ਆਉਂਦਾ ਉਹ ਤਾਂ।
ਮੈਂ ਤਾਂ ਜਾਨਾ,
ਮੇਰੀ ਗੱਲ ਸੁਣ ਲਾ, ਉਹ ਤਾਂ ਮੈਂ ਕਹਿੰਦਾ ਸੰਦੀਪ ਨੂੰ, ਮੈਂ ਛੱਡਿਆ ਨੂੰ ਮਹੀਨੇ ਦੋ ਮਹੀਨਿਆਂ ਵਾਸਤੇ ਆ ਜਾ। ਹੋਰ ਓਏ ਆ ਜਾ, ਆ ਜਾ, ਨਹੀਂ ਮਾਰਦਾ ਤੈਨੂੰ।
ਮੈਨੂੰ ਮਾਰੂ ਉਹ ਜਿੱਦੇ ਆ ਗਿਆ।
ਹੋਰ ਹੁਣ ਤੇ ਇਹਨੂੰ ਪੁੱਛ, ਇਹ ਤੀ ਮੈਨੂੰ ਪੁੱਛ ਵੀ ਐਂ ਕਰਕੇ ਵੀ ਤੂੰ ਐਂ ਗੱਲ ਨਾ ਵੀ ਮਾਮੇ ਨੂੰ ਕਿੰਨੀਆਂ ਸਾਂਪਾਂ ਨੇਗੀਆਂ, ਫੁੱਫੜ ਨੂੰ ਕਿੰਨੇ ਦਾ ਕੜਾ ਗਾ, ਸਾਨੂੰ ਕਹ ਗੱਲ ਕਲੀਅਰ ਕੱਟ ਕਰ ਦੇ ਤੂੰ।
ਚੰਗਾ ਭਲਾ ਇਹਦਾ ਭੈਣ ਦੇ ਖਸਮਾਂ ਦੀ ਕਹੇਗਾ ਕੀ ਕਹਿੰਦੀ ਹੈ ਗਾਹਾਂ ਕੁੜੀ ਦੇ ਪ੍ਰਾਹੁਣੇ ਨੂੰ, ਉਹਦੇ ਛੌਰੇ ਨੂੰ ਵੀ ਮੰਨੂ ਕਹਿੰਦੀ ਮੈਂ ਤਾਂ ਜਮਾਈ ਦੇ ਘਰ ਵਾਲੇ ਨੂੰ ਲੈ ਦੱਸ ਉਹਦਾ ਕੀ ਆ, ਉਹ ਘਰ ਵਾਲੇ ਨੂੰ ਅੱਛ ਬਾਪ ਨੂੰ ਉਹਦਾ ਕੀ ਹੱਕ ਹੈ ਦੱਸ।
ਅੱਛਾ ਲੈ ਫਿਰ ਉਹ ਵੀ ਗਾਹਾਂ ਕੈਨੇਡਾ ਹੋਣੇ, ਉਹ ਵੀ ਫਿਰ ਕੈਨੇਡਾ ਹੋਣੇ ਭਾਈ ਗਾਹਾਂ।
ਖਬਰ ਆ।
ਭੈਣ ਜੀ ਕਿਵੇਂ ਬਿਪਤਾ ਜੀ ਚ ਪਏ ਹੋ? ਬੰਦਾ ਕੋਈ ਕੋਲ ਆਇਆ ਮਾੜਾ ਮੋਟਾ ਦੇਖੋ।
ਵੇ ਨਾਜਰਾ, ਕਾਹਦੀ ਪੁੱਛਦਾ, ਫਿਕਰ ਹੋਇਆ ਖੜਾ ਹੈ।
ਹਾਂ ਹਾਂ,
ਪੁਲਿਸ ਆ ਕੇ ਗਈ ਆ ਘਰੇ।
ਪੁਲਿਸ? ਮੈਂ ਕੁਛ ਨਹੀਂ ਕਰਿਆ, ਉਹ ਤਾਂ ਕਈ ਜਣੇ ਸੀਗੇ, ਹੁਣ ਮੇਰਾ ਕੀ ਹੱਥ ਹੈਗਾ, ਹੁਣ ਹਟਿਆ ਤਾਂ ਹੈ ਨਹੀਂਗਾ ਉਹ।
ਵੇ ਤੈਨੂੰ ਮੈਂ ਕੀ ਕਹਿਨੀ ਆ, ਤੂੰ ਗੱਲ ਤਾਂ ਸੁਣ ਲੈ।
ਕੀ ਹੋ ਗਿਆ?
ਹੋਣਾ ਕੀ ਸੀ, ਪ੍ਰੀਤੋ ਨੇ ਪੁਲਿਸ ਭੇਜਤੀ ਨਪੁੱਤੀ ਨੇ ਉਰੇ।
ਅੱਛਾ, ਤੁਸੀਂ ਤਾਂ ਨਾ ਸਾਹ ਹੀ ਕੱਢਤੇ ਸੀਗੇ।
ਗੱਲ ਤਾਂ ਤੂੰ ਸੁਣਦਾ ਨਹੀਂ।
ਨਾ ਠੀਕ ਹੈ, ਹੁਣ ਸਮਝ ਆਈ ਹੈ। ਉਹ ਤਾਂ ਫਿਰ ਆਇਆ ਨਾ ਬਾਈ, ਦੇਖੋ ਉਹ ਤਾਂ ਤੁਸੀਂ ਐਕਚੁਅਲੀ ਨਾ ਤੁਸੀਂ ਸੋਚਣਾ ਸੀਗਾ। ਦਰਅਸਲ ਜਦੋਂ ਤੁਸੀਂ ਇੱਥੋਂ ਟੰਮਕ ਚੱਕ ਕੇ ਗਏ ਹੋ, ਉਹ ਬੰਦੇ ਦੇ ਪਿੱਛੇ ਲੱਗ ਕੇ ਸੀਰੀ ਦੇ ਤੁਸੀਂ ਲੜਨ ਵਾਗੇ ਅਗਲੇ ਦੇ ਘਰੇ, ਅਗਲਾ ਤਾਂ ਫਿਰ ਬਾਈ ਕਾਰਵਾਈ ਪਾਊਗਾ ਨਾ ਤੁਸੀਂ।
ਹਾਂ ਕੀ ਗੱਲ ਹੈ, ਕਿਵੇਂ ਉਹੀ ਗੱਲ ਹੈ ਕਿ ਕਾਰਵਾਈ ਕਿਵੇਂ ਪਾਊਗਾ? ਕਸੂਰ ਤਾਂ ਉਹਦਾ ਸਾਰਾ, ਨਪੁੱਤੀ ਸਾਡਾ ਘਰ ਪੱਟਦੀ ਫਿਰਦੀ ਐ, ਸਾਡੇ ਸਿਰ ਤੇ ਪੁਲਿਸ ਨਚਾਉਂਦੀ ਐ। ਕਿਉਂ ਇਹ ਕਿਤੇ ਨਿਉਂ ਦੀ ਗੱਲ ਐ?
ਨਿਉਂ ਦੀ ਗੱਲ ਨਹੀਂ ਭੈਣ ਜੀ, ਅਗਲੇ ਦੇ ਤੁਸੀਂ ਟੰਮਕ ਚੱਕ ਕੇ ਘਰੇ ਜਾ ਕੇ ਹਮਲਾ ਕਰਤਾ, ਇਹ ਤਾਂ ਤੁਸੀਂ ਸ਼ੁਕਰ ਮਨਾਓ ਵੀ ਤੁਹਾਨੂੰ ਨਹੀਂ ਤੁਹਾਡਾ ਮੂੰਹ ਇਹ ਮੂੰਹ ਕੁੱਟਦਾ ਜੇ ਕੋਈ ਮੇਰੇ ਵਰਗਾ ਹੁੰਦਾ। ਸੋਚਣਾ ਚਾਹੀਦਾ ਬੰਦੇ ਨੂੰ। ਹਾਂ,
ਵੇ ਮੂੰਹ ਤਾਂ ਉਹਦਾ ਕੁੱਟਣ ਵਾਲਾ ਹੈ, ਹੈਂ ਜਿਹਨੇ ਆਪਦਾ ਬੰਦਾ ਤਾਂ ਉਹੀ ਗੱਲ ਹੈ ਕਿ ਛੱਡ ਕੇ ਮੇਰੇ ਬੰਦੇ ਦੇ ਮਗਰ ਲੱਗੀ ਫਿਰਦੀ ਐ। ਕੀ ਗੱਲ, ਮੂੰਹ ਤਾਂ ਉਹਦਾ ਮੈਂ ਕੁੱਟਾਂ।
ਤੂੰ ਕਿਹਦੇ ਮਗਰ ਲੱਗੀ? ਲੜਨ ਵਾਸਤੇ ਕਾਹਤੋਂ ਗਈ? ਤੂੰ ਉਹਨੂੰ ਰੋਕ ਜਿਹੜਾ ਉਹਦੇ ਘਰੇ ਜਾਂਦਾ, ਤੂੰ ਅਗਲੇ ਦੇ ਤੀਜੇ ਤੇ ਖੜੇ ਲੜਨ ਬਾਗੀ।
ਵੇ ਮੈਨੂੰ ਤਾਂ ਉਹ ਗੌਲਦੀ ਨਹੀਂ ਸੀ, ਮੇਰੀ ਭੈਣ ਆਈ ਸੀ ਭੱਠਲ, ਉਹਨੇ ਕੱਢੀਆਂ ਉਹਦੀਆਂ ਰੜਕਾਂ ਸਮਾਰ ਕੇ। ਹਾਂ ਉਹ ਲੜਨ ਗਈ ਐ, ਮੇਰੇ 'ਚ ਇੰਨੀ ਹਿੰਮਤ ਕਿੱਥੇ ਸੀ? ਮੈਨੂੰ ਤਾਂ ਕਰਨੈਲ ਡਾਂਗ ਚੱਕ ਲੈਂਦਾ ਜੇ ਉਹਦਾ ਨਾਂ ਲੈਂਦੀ। ਉਦੋਂ ਪਤਾ ਲੱਗਿਆ ਜਦ ਹਾਂ ਮੇਰੀ ਭੈਣ ਆ ਗਈ, ਖਿੱਚੀਆਂ ਬੋਦੀਆਂ ਉਹਦੀਆਂ ਮੇਰੀ ਸੌਕਣ ਦੀਆਂ ਜਾ ਕੇ।
ਮੈਨੂੰ ਇੱਕ ਗੱਲ ਸਮਝ ਨਹੀਂ ਆਈ ਵੀ ਜਦੋਂ ਤੁਹਾਡੀ ਭੈਣ ਭੱਠਲ ਜੀ ਆਏ ਤੀ, ਮੈਂ ਕਿੱਥੇ ਤੀ? ਮੈਂ ਕਿੱਥੇ ਤੀ ਉਸ ਸਮੇਂ? ਮੈਨੂੰ ਕਿਉਂ ਨਹੀਂ ਮਿਲਾਇਆ ਭੱਠਲ ਜੀ ਨਾਲ?
ਖਬਰ ਐ ਤੇਰੇ ਕਿਹੜਾ ਕੋਈ ਟਿਕਾਣੇ ਨੇ ਵੀ ਤੈਨੂੰ ਅਸੀਂ ਬੁਲਾ ਲਾਂਗੇ।
ਹੈ ਨਹੀਂ, ਮੈਂ ਪਤਾ ਕੀ ਚੱਕਰ ਹੈ ਵੀ ਘਰੇ ਕੋਈ ਮਹਿਮਾਨ ਆਇਆ ਹੋਵੇ ਤੀਵੀਂ ਮਾਨੀ ਬੰਦੇ ਨੂੰ ਪਤਾ ਤਾਂ ਲੱਗੇ ਵੀ ਕੌਣ ਆਇਆ ਹੈ।
ਅੱਛਾ, ਤੈਨੂੰ ਬੁਲਾਉਂਦੀ ਫੇਰ ਦੱਸਦੀ, ਫੇਰ ਤੂੰ ਰੌਲਾ ਮਟਿਆਉਂਦਾ। ਤੂੰ ਤਾਂ ਤਮਾਸ਼ਾ ਦੇਖਦਾ ਸਾਡਾ, ਮੈਨੂੰ ਤੇਰਾ ਸਾਰਾ ਪਤਾ ਹੈ।
ਉਹ ਮੈਂ ਤਾਂ ਤੁਹਾਨੂੰ ਜਾਣ ਹੀ ਨਹੀਂ ਦਿੰਦਾ ਤੀ, ਮੈਂ ਤਾਂ ਤੁਹਾਨੂੰ ਉੱਥੇ ਉਹ ਨਹੀਂ ਪੈਰ ਰੋਕਦਾ, ਮੈਂ ਜਾਂਦਾ ਉੱਥੇ ਵੀ ਭਾਈ ਗੱਲ ਕੀ ਹੈ, ਤੁਸੀਂ ਸਾਡੇ ਬੰਦੇ ਨੂੰ ਮਗਰ ਲਾਈ ਫਿਰਦੇ ਹੋ, ਇਹ ਕੋਈ ਚੰਗੀ ਗੱਲ ਹੈ? ਹੈਂ? ਬਾਕੀ ਚਲੋ ਉਹ ਤਾਂ ਹਟਦਾ ਤਾਂ ਹੁਣ ਹੈ ਹੀ ਨਹੀਂ, ਬੰਦਾ ਹੈ ਨਹੀਂ ਕੰਮ ਦਾ।
ਕੋਈ ਮਗਰ ਨਹੀਂ ਲੱਗਦਾ ਹੈ, ਜਿਹਨੂੰ ਦੁੱਖ ਹੁੰਦਾ ਉਹ ਅਗਲਾ ਜ਼ਰੂਰ ਪਿੱਟਦਾ।
ਹਾਂ,
ਮੇਰੀ ਭੈਣ ਨੂੰ ਮੇਰਾ ਦੁੱਖ ਤੀ ਤਾਂ ਉਹ ਪਿੱਟੀ, ਹੋਰ ਨਾ ਕੋਈ ਬੋਲਿਆ। ਇਹ ਤਾਂ ਉਦੋਂ ਦੀ ਜਦ ਖੱਦੀਆਂ ਕਰਦਾ, ਉਦੋਂ ਦਾ ਤਾਂ ਕਿਸੇ ਨੂੰ ਰੋਕਿਆ ਨਹੀਂ। ਹੁਣ ਜਦੋਂ ਆ ਕੇ ਪਾਣੀ ਪੋਲਾਂ ਦੇ ਉੱਤੋਂ ਦੀ ਲੰਘ ਗਿਆ, ਫੇਰ ਹੁਣ ਸਿਆਪੇ ਛਿੜ ਗਏ।
ਇੱਕ ਗੱਲ ਤਾਂ ਹੈਗੀ ਆ ਭੈਣ ਜੀ, ਕਹਿੰਦੇ ਜੇ ਪਸ਼ੂ ਨੂੰ ਰੱਸਾ ਚੱਬਣ ਦੀ ਆਦਤ ਪੈ ਜੇ ਉਹ ਹਟਦਾ ਨਹੀਂ ਹੁੰਦਾ।
ਇਹਨਾਂ ਦੋਨਾਂ ਨੂੰ ਜਾਂ ਤਾਂ ਇਹ ਵੀ ਚੱਬਦਾ ਰੱਸੇ, ਉਧਰੋਂ ਪ੍ਰੀਤੋ ਚੱਬਦੀ ਆ ਰੱਸੇ ਹੈ। ਰੱਸਾ ਸਾਫ ਦਾ ਤਾਂ ਕੋਈ ਛੱਡਦਾ ਨਹੀਂ।
ਉਹ ਚੱਲ ਉਹਨੂੰ ਤਾਂ ਆਪਾਂ ਤੀਜੇ ਤੇ ਖੜੇ ਕੀ ਕਹੀਏ, ਆਪਾਂ ਤਾਂ ਉਹਨੂੰ ਕਹਾਂਗੇ ਵੀ ਜਿਹੜਾ ਬੰਦਾ ਕੋਲ ਰਹਿੰਦਾ ਜੀ ਤੇ ਆਪਾਂ ਨਕੇਲ ਪਾਉਣੀ ਐ, ਗੱਲ ਤਾਂ ਉਹਦੀ ਕਰਦੇ ਆ।
ਹਾਂ, ਉਹਨੂੰ ਕਾਹਨੂੰ ਕਹਿਣਾ? ਪਾ ਲੋ ਫੇਰ ਜਿਹਦੇ ਪੈਂਦੀ ਐ।
ਹਾਂ ਜੀ ਹਾਂ, ਤੁਸੀਂ ਉਹਨੂੰ ਰੋਕੋ। ਪਤਾ ਕੀ ਆ, ਫਿਰ ਆਪਾਂ ਸੰਦੀਪ ਦੇ ਕੋਈ ਵਿਆਹ ਬਾਰੇ ਫੈਸਲਾ ਲਵਾਂਗੇ।
ਉਹਨੂੰ ਵਿਆਹ ਬੂਹ ਦੀ ਸੋਚ ਨਹੀਂ, ਉਹਨੂੰ ਤਾਂ ਕੰਜਰ ਨੂੰ ਆਪ ਨੂੰ ਚਾਹੀਦੀਆਂ ਨੇ ਰੰਨਾਂ ਹੈ। ਲੋਕਾਂ ਦੇ ਉਹੀ ਗੱਲ ਆ ਕੇ ਫਿਰਦਾ ਰਹਿੰਦਾ, ਮੂੰਹ ਮਾਰਦਾ, ਉਹਦਾ ਹੱਕ ਬਣਦਾ। ਹੁਣ ਇਸ ਉਮਰ 'ਚ ਉਹਨੂੰ ਐ ਨਹੀਂ ਪਤਾ ਵੀ ਮੈਂ ਮੁੰਡਾ ਵਿਆਹੁਣਾ ਹੈ। ਮੁੰਡੇ ਨੂੰ ਤਾਂ ਵਿਆਹ ਲੈ, ਆਪਦੇ ਡੋਲੇ ਕਰਾਉਣ ਨੂੰ ਦੂਰੇ ਦੂਰੇ ਤਿਆਰ ਹੈ।
ਚਲੋ ਛੱਡੋ ਭੈਣ ਜੀ, ਮੇਰੀ ਗੱਲ ਸੁਣੋ, ਮੈਂ ਤਾਂ ਨਾ ਅੱਜ ਪੈਗ ਜਿਹਾ ਲਾਇਆ ਦੀ ਕੱਚਾ ਜਿਹਾ ਰਹਿ ਗਿਆ, ਮੈਂ ਤਾਂ ਹੋਰ ਪੀਣਾ ਥੋੜਾ ਜਿਹਾ, ਸਵਾਦ ਜਿਹਾ ਨਹੀਂ ਆਇਆ ਹੈਗਾ, ਨਾਲੇ ਤਾਂ ਕੋਈ ਗੱਲ ਬਣੀ ਨਹੀਂ।
ਬੇਸ਼ਰਮ ਬੰਦਾ।
ਜਾ ਕੇ ਆਉਣਾ ਮੈਂ ਤਾਂ ਠੇਕੇ।
ਲੈ, ਸੁਣ ਲਈਆਂ ਇਹਨੇ ਤਾਂ ਮੇਰੀਆਂ ਹਨਾ। ਕੰਜਰ ਸਾਡੇ ਘਰੇ ਖਾਂਦਾ ਮੇਰਾ ਪ੍ਰੀਤੋ ਦੀਆਂ, ਜਮੀ ਸ਼ਰਮ ਲਾ ਰੱਖਿਆ ਬੰਦੇ ਨੇ। ਇਹਨੇ ਰੋਡਾ ਲਾਇਆ ਹੋਇਆ ਕਰਨੈਲ ਨੇ ਇਹ ਸਿਆਪਾ ਮੇਰੀ ਜਾਨ ਨੂੰ। ਕਦੇ ਰੋਟੀ, ਕਦੇ ਚਾਹ, ਕਦੇ ਸਾਗ ਤੱਤਾ ਕਰਦੇ, ਸਾਰੀ ਦਿਹਾੜੀ ਲੰਘ ਜਾਂਦੀ ਹੈ ਮੇਰੀ ਇਹਨੂੰ ਪੂਜਦੇ ਦੀ ਕੰਜਰ ਦੀ, ਤਾਂ ਵੀ ਸਾਡਾ ਪੱਖ ਨਹੀਂ ਕਰਦਾ।
ਜੈ ਹਿੰਦ ਜਨਾਬ। ਹਾਂਜੀ ਹਾਂਜੀ, ਸਭ ਵਧੀਆ ਵਧੀਆ ਜੀ। ਹਾਂਜੀ ਹਾਂ, ਮੈਂ ਥਾਣੇ 'ਚ ਸੀਗਾ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂ, ਉਹ ਹੋ ਗਿਆ ਸੀਗਾ ਜੀ। ਨਸੀਬ ਕੌਰ ਮਿਲ ਗਏ ਸੀ ਘਰੇ ਮੈਨੂੰ, ਉਹ ਮੈਂ ਉਹਨਾਂ ਨੂੰ ਇਤਲਾਹ ਲਾਤੀ ਸੀ। ਹਾਂਜੀ, ਉਹ ਕਹਿੰਦੇ ਕੋਈ ਗੱਲ ਨਹੀਂ ਸਰ, ਅਸੀਂ ਪਹੁੰਚਾਂਗੇ ਸਵੇਰੇ, 10 ਕੁ ਵਜੇ ਦਾ ਟਾਈਮ ਦਿੱਤਾ ਸੀਗਾ। ਹਾਂਜੀ ਜੀ, ਹਾਂਜੀ ਹਾਂ, ਪਹੁੰਚ ਜਾਣਗੇ ਬਸ। ਹਾਂਜੀ, ਤੁਸੀਂ ਹੋ ਗਏ ਫਰੀ ਜੀ? ਅੱਛਾ, ਬਸ ਫਿਰ ਤਾਂ ਤੁਹਾਨੂੰ 2-2.5 ਘੰਟੇ ਲੱਗਣਗੇ ਮਸਾਂ ਜੀ। ਹਾਂ, ਥੋੜ੍ਹਾ ਚੱਲ ਟਕਈ ਨਾਲ ਆ ਜਿਓ, ਐਂ ਵੀ ਟਰੈਫਿਕ ਦਾ ਕੰਮ ਹੁੰਦਾ ਜੀ। ਹਾਂਜੀ ਹਾਂ, ਬਲਮੀਤ ਅਤੇ ਬਿੱਟੂ ਨਾਕੇ 'ਤੇ ਨੇ ਜੀ ਬਾਕੀ। ਹਾਂ ਹਾਂ, ਡਿਊਟੀ ਸਰ ਜੀ। ਹਾਂਜੀ ਹਾਂਜੀ, ਚਲੋ ਆ ਜਾਓ ਸਰ, ਫਿਰ ਆ ਜਾਓ, ਕੋਈ ਗੱਲ ਨਹੀਂ। ਬਾਕੀ ਕੋਈ ਨਹੀਂ, ਮੈਂ ਹੋ ਕੇ ਫਰੀ ਬੰਦੋਬਸਤ ਕਰਦਾ ਸ਼ਾਮ ਦਾ, ਕੋਈ ਗੱਲ ਨਹੀਂ, ਆ ਜਾਓ, ਪਹੁੰਚੋ ਜੀ, ਪਹੁੰਚੋ ਮਾੜਾ। ਠੀਕ ਹੈ ਜਨਾਬ, ਜੈ ਹਿੰਦ। ਜਨਾਬ ਵੀ ਬਾਹਲੇ ਨੋਟੀ ਨੇ, ਕਦੇ ਕਦੇ ਤਾਂ ਪਤਾ ਨਹੀਂ ਕਿਹੜੇ ਮੂਡ 'ਚ ਹੁੰਦੇ ਨੇ, ਕਦੇ ਕਦੇ ਤਾਂ ਦਿਲ ਹੀ ਜਿੱਤ ਲੈਂਦੇ ਨੇ, ਇਹੋ ਜਿਹੀਆਂ ਗੱਲਾਂ ਕਰਦੇ ਨੇ। ਚਲੋ ਆਉਣ ਦੇ ਜਨਾਬ ਨੂੰ।
ਹੈ ਨੀ ਸਾਗ ਨਾ ਤੋੜ ਲਾ ਪੋੜਾ ਕੋ।
ਤੋੜ ਲਾ ਤੋੜ ਲਾ, ਪੱਕਿਆ ਤਾਂ ਪਿਆ ਇਹ ਲੱਗਦੀ ਸਾਗ ਦੀ।
ਛੇਤੀ ਛੇਤੀ ਵੱਢ ਲਾ, ਛੇਤੀ ਵੱਢ ਲਾ ਤੂੰ।
ਮੈਂ ਤਾਂ ਵੱਢੀ ਜਾਨੀ ਆ, ਕੋਈ ਆ ਵੀ ਨਾ ਜਾਵੇ, ਮੈਨੂੰ ਤਾਂ ਡਰ ਲੱਗੀ ਜਾਂਦਾ।
ਕੋਈ ਨਹੀਂ ਆਉਂਦਾ ਹੈਗਾ ਪੜੀ ਇੱਥੇ, ਕਿਹਨੇ ਆਉਣਾ? ਤੇ ਦਾਰੂ ਦੇ ਡੱਕੇ ਹੋਏ 12 ਵਜੇ ਉੱਠਣਗੇ।
ਵਾਹਿਗੁਰੂ।
ਹੈ ਨੀ ਮਿੰਦੋ, ਕਣਕ ਦੇਖ ਲਾ ਨੀ ਵੱਡੇ ਰਾਜਿਆਂ ਦੀ, ਸੀਰੀ ਤਾਂ ਸੈਂਟਰ 'ਚ ਚਕਾ ਰੱਖਿਆ ਆ।
ਸੱਚੇ ਪਾਤਸ਼ਾਹ।
ਸੰਦੀਪ ਜਾਊ ਨੀ ਕਿਸੇ ਕੰਮ ਦਾ ਹੈਗਾ, ਰਾਜਾ ਸਾਹਿਬ ਹੂੰ ਫਿਰਦੇ ਰਹਿੰਦੇ ਨੇ ਗੇੜੇ ਦਿੰਦੇ। ਕਣਕ ਦੇਖ ਲਾ, ਗੁੱਲੀ ਡੰਡਾ ਹੀ ਹੋ ਰਿਹਾ ਨੀ ਰਹੀ।
ਸਤਿ ਸ੍ਰੀ ਅਕਾਲ ਭੈਣ ਜੀ।
ਅਸੀਂ ਤਾਂ ਥੱਬਾ ਕੀ ਵੱਢਿਆ, ਬਾਲੇ ਨਹੀਂ ਵੱਢੇ।
ਕੋਈ ਗੱਲ ਨਹੀਂ, ਕੋਈ ਗੱਲ। ਹੋਰ ਪਰਿਵਾਰ ਠੀਕ ਹੈ ਜੀ?
ਇਹਨੂੰ ਕੁੱਤੀ ਦੀ, ਇਹ ਤਾਂ ਮਾਰੂਗਾ ਮਾਰੂਗਾ ਇਹ ਤਾਂ।
ਭੈਣ ਜੀ ਪਰਿਵਾਰ ਠੀਕ ਹੈ? ਕੀ ਗੱਲ, ਡਰੋ ਨਾ, ਡਰੋ ਨਾ ਭੈਣ ਜੀ, ਜੋ ਵੀ ਹੈ ਸਭ ਤੇਰਾ ਮਾਲਕ ਆ। ਤੁਹਾਡੇ ਮੈਸਾਂ ਦਾ ਰਲਿਆ, ਵੱਢ ਲਓ ਵੱਢ ਲਓ ਜਿੰਨਾ ਜੀ ਕਰਦਾ। ਵੰਡ ਖਾਈਏ ਖੰਡ ਖਾਈਏ, ਬਾਬਾ ਨਾਨਕ ਕਹਿ ਕੇ ਗਿਆ ਤੀਗਾ।
ਠੀਕ ਆ ਗਏ।
ਹਾਂ
ਇਹਨੂੰ ਕੀ ਹੋਇਆ ਪਿਆ?
ਜਿੰਦਰਾ ਤੂੰ
ਹਾਂ ਹਾਂ ਭੈਣੇ।
ਵੇ ਜਿੰਦਰਾ, ਹਾਏ ਵੇ ਕਿੰਨਾ ਸੋਹਣਾ ਲੱਗਦਾ ਅੱਜ ਤੂੰ ਹੈ।
ਕਿਵੇਂ ਆ? ਅੱਜ ਤਾਂ ਤੂੰ ਨਿਖਰਿਆ ਫਿਰਦਾ ਵੇ ਕੀ।
ਹਾਂ ਬਸ ਪਰਮਾਤਮਾ ਦੇ ਰੰਗ ਨੇ, ਜਿਵੇਂ ਚਾਹੇ ਉਵੇਂ ਹੋ ਜਾਂਦਾ।
ਚੱਲ ਭਾਈ ਵਧੀਆ, ਹੋਰ ਘਰੇ ਖੈਰ ਸੁੱਖ ਹੈ?
ਹਾਂ ਘਰੇ ਖੈਰ ਸੁੱਖ, ਬਸ ਦਾਤੇ ਦੀ ਮਿਹਰ ਆ।
ਦਿਮਾਗ ਠੀਕ ਹੈ ਹੁਣ?
ਉਹ ਬਸ ਪਰਮਾਤਮਾ ਨੇ ਜਿਵੇਂ ਹੁਕਮ, ਜਿਵੇਂ ਆਪਣਾ ਰਾਜਾ ਉਹਦੀ ਚ ਆਪਾਂ ਰਹਿੰਦੇ ਆ ਹਨਾ।
ਉਹ ਇੱਕ ਗੱਲ ਆ ਜਿੰਦਰਾ, ਤੇਰੇ ਬਿਨਾਂ ਖੇਤ ਦੀ ਪਛਾੜੀ ਆਈ ਪਈ ਆ।
ਨਹੀਂ ਆਪਣੇ ਬਿਨਾਂ ਨਹੀਂ, ਆਪਣੇ ਬਿਨਾਂ ਨਹੀਂ।
ਹੋਰ
ਇਹ ਤਾਂ ਦੇਖੋ ਕਾਰਜ ਕਰਾਉਣ ਵਾਲਾ ਪਰਮਾਤਮਾ ਆਪੇ ਆ, ਆਪੇ ਪਰਮਾਤਮਾ ਮੂਹਰੇ ਹੋ ਕੇ ਕਰਾਉਂਦਾ। ਆਪਾਂ ਕੌਣ ਹੁੰਨੇ ਆ? ਮਿੱਟੀ ਆ ਸਰੀਰ, ਸਰੀਰ ਪੰਜ ਤੱਤਾਂ ਨਾਲ ਬਣਿਆ, ਮਿੱਟੀ ਹੋ ਜਾਣਾ ਹੈ। ਰੋਂਦੇ ਆਏ ਤੀ ਰੋਂਦੀ ਵਗ ਜਾਂਗੇ, ਚੁੱਪ ਚਪੀਤੇ ਵਗ ਜਾਂਗੇ।
ਅੱਛਾ।
ਹਾਂ ਕਿ
ਫਿਰ ਤੂੰ ਕੁਛ ਕਹਿੰਦਾ ਤਾਂ ਨਹੀਂ? ਇੰਨਾ ਕੁ ਹਰਾ ਵੱਢ ਲਿਆ
ਹਰ ਨਾ ਨਾ ਕੋਈ ਨਾ, ਵੱਢ
ਨਾ ਮੈਂ ਵੜ ਦੇਣਾ ਭੈਣੇ, ਤੂੰ ਕਾਹਨੂੰ ਖੇਚਲਾ ਕਰਦੀ ਐ?
ਨਾ ਨਾ, ਕੋਈ ਨਾ, ਵੱਢ ਤਾਂ ਅਸੀਂ
ਤਾਂ ਅਸੀਂ ਲਵਾਂਗੇ।
ਨਾ ਨਾ, ਸੋ ਕਿਉਂ ਮੰਦਾ ਆਖੀਐ ਨਿਤ ਜੰਮੇ ਰਾਜੇ ਰਾਜਾਨ।
ਲਵਾਂਗੇ।
ਹੈ ਮਾਈਆਂ ਨੂੰ ਕਿਉਂ ਮੰਦਾ ਆਖੀਏ ਆਪਾਂ?
ਇੱਧਰ ਹੋਣੀ ਮੈਂ ਗੱਲ ਕਰ
ਹੈ ਐਡੀਆਂ ਐਡੀਆਂ ਦੇਵੀਆਂ ਹੋ ਗਈਆਂ ਜੱਗ ਤੇ, ਆਪਾਂ ਕਿਉਂ ਮੰਦਾ ਆਖੀਏ?
ਜਿੰਦਰਾ।
ਹਾਂ।
ਹਾਂ
ਤੁਸੀਂ ਕਿਉਂ ਕੰਮ ਕਰੋ, ਅਸੀਂ ਹੈਗੇ ਆ ਕਰਨ ਵਾਲੇ ਭੈਣ ਜੀ।
ਨਾ ਕੋਈ ਨਾ, ਅਸੀਂ ਤਾਂ ਮੱਝ ਜੋਗ ਥੋੜਾ ਕਿ ਵੱਡੇ ਸਰਜੂ ਇੰਨੇ ਕੁ। ਜਿੰਦਰਾ ਤੇਰੇ ਤੱਕ ਇੱਕ ਕੰਮ ਤੀ।
ਦੱਸ ਭੈਣੇ, ਹੁਕਮ ਕਰ।
ਜਿੰਦਰਾ ਮੈਂ ਤਾਂ ਤੈਨੂੰ ਐ ਕਹਿੰਦੀ ਤੀ, ਆ ਕੋਠੇ ਦੀ ਚਾਬੀ ਹੈਗੀ ਮਾੜੀ ਜੀ ਤੇਰੇ ਕੋਲੇ? ਅਸੀਂ ਨਾ ਕੋਈ ਕੌਲੀ ਬਾਟੀ ਜੀ ਦੇਖ ਲਾਂਦੇ, ਅੰਦਰ ਪਾਣੀ ਪੀਣਾ ਤੀ, ਤੇਜ਼ ਹੀ ਲੱਗੀ ਪਈ ਆ ਬਾਲੀ।
ਮੈਂ ਤੁਹਾਨੂੰ ਪਾਣੀ ਇੱਥੇ ਲਿਆਨਾ। ਨਹੀਂ ਆਵਲਾ, ਤੁਸੀਂ ਇੱਧਰ ਬੈਠੋ ਪਹੀ ਤੇ ਮੈਂ ਕੱਖ ਵੜ ਦੇਣਾ, ਨਾਲੇ ਮੈਂ ਤੁਹਾਨੂੰ ਪਾਣੀ ਲਿਆ ਕੇ ਦੇਣਾ।
ਨਾ
ਨਾ ਨਾ, ਕੋਈ ਨਾ, ਅਸੀਂ ਜਾ ਕੇ ਪੀ ਆਉਂਦੇ ਹਾਂ।
ਨਾ ਨਾ,
ਜਿੰਦਰਾ, ਇੰਨੇ ਤੇਰਾ ਬਹੁਤ ਧੰਨਵਾਦ ਹਨਾ।
ਹਾਂ ਜੇ ਤੂੰ ਚੱਲ ਵੱਢਣਾ ਹੀ ਆ ਥੱਬਾ ਕੋ ਹੋਰ ਵੱਢ ਦੇ, ਫਿਰ ਅਸੀਂ ਵਗ ਜਾਣਾ।
ਨਾ ਨਾ ਮੈਂ ਵੜ ਦੇਣਾ, ਕਾਹਨੂੰ ਤੁਸੀਂ ਖੇਚਲਾ ਕਰ ਰਹੇ ਹੋਗੇ?
ਚਾਬੀ।
ਹਾਂ ਚਾਬੀ ਆਪਣੀ ਉਹ ਇੰਜਨ ਨਹੀਂ ਹੈਗਾ ਆਪਣਾ ਟੋਕੇ ਵਾਲਾ, ਉਹਦੇ ਵੀਲ 'ਚ ਪਈ ਆ।
ਹਾਂ ਅੱਛਾ ਚੱਲ ਵੱਢ ਦੇ ਫਿਰ ਥੱਬਾ ਕਿ ਤੂੰ।
ਹਾਂ ਹੋਰ ਨਾ ਵੜਦਾ, ਅਬਲਾ ਨਾਰੀਆਂ ਵਿਚਾਰੀਆਂ ਘਰੇ ਵੀ ਕੰਮ ਕਰਦੀਆਂ ਨੇ, ਖੇਤਾਂ 'ਚ ਆ ਕੇ ਅਸੀਂ ਕਿਉਂ ਕੰਮ ਕਰਾਈਏ ਇਹਨਾਂ ਤੋਂ।
ਹਾਂ ਹਾਂ।
ਪਰਮਾਤਮਾ ਧੰਨਵਾਦ ਤੇਰਾ, ਸਿੱਧੇ ਰਾਹ ਪਾਤਾ ਮੈਨੂੰ।
ਜੋ ਵੀ ਹੈ ਸਭ ਤੇਰਾ ਮਾਲਕਾ, ਜੋ ਵੀ ਹੈ ਸਭ ਤੇਰਾ।
ਨਹੀਂ ਤੂੰ ਕੋਠੇ 'ਚ ਕੀ ਕਰਨਾ? ਚਾਬੀ ਕੀ ਕਰਨੀ ਹੈ ਤਾਂ ਹੁਣ?
ਮੈਂ ਕਰਨਾ ਸਵਾ, ਮੈਂ ਤਾਂ ਸਿਲੰਡਰ ਦੇਖੂੰ, ਕੀ ਪਤਾ ਦਾਰੂ ਕੱਢਣ ਦੇ ਮਾਰੇ ਇਹੀ ਚੱਕ ਲਿਆਏ ਹੁਣ।
ਹਾਂ, ਇਹ ਵੀ ਗੱਲ ਸਹੀ ਆ ਤੇਰੀ। ਨਹੀਂ ਨਾਲੇ ਆਹ ਦੇਖ ਲੈ, ਨਹੀਂ ਜਮੀ ਟਲਿਆ ਪਿਆ, ਜਮੀ ਟਲਿਆ ਪਿਆ, ਰੱਬ ਦਾ ਹੀ ਨਾਂ ਲਈ ਜਾਂਦਾ।
ਚਲੋ ਭਾਈ, ਉੱਥੇ ਤੈਨੂੰ ਪਤਾ ਕੁੱਟ ਕਿਵੇਂ ਪੈਂਦੀ ਆ? ਧੜ ਧੜ ਕੁੱਟਦੇ ਨੇ ਬੰਦੇ ਨੂੰ। ਤੈਨੂੰ ਐ ਪਤਾ ਉੱਥੇ ਜਿਹੜਾ ਬੰਦਾ ਕੇਰਾ ਸੈਂਟਰ 'ਚ ਵਗ ਗਿਆ, ਮੁੜ ਕੇ ਸੈਂਟਰ ਕਣੀ ਮੂੰਹ ਨਹੀਂ ਕਰਦਾ। ਇਹੋ ਜਿਹੀ ਕੁੱਟ ਪੈਂਦੀ ਆ ਉੱਥੇ ਤਾਂ, ਨਾਨੀ ਯਾਦ ਕਰਾ ਦਿੰਦੇ ਨੇ। ਉੱਥੇ ਤਾਂ ਭੈਣੇ ਐ ਨਹੀਂ ਪਤਾ ਵੀ ਸਾਰੇ ਸੈਂਟਰ ਵਾਲਿਆਂ ਦੇ ਕੱਪੜੇ ਇੱਕ ਬੰਦੇ ਤੋਂ ਹੀ ਧਵਾਈ ਜਾਣ।
ਅੱਛਾ।
ਹਾਂ, ਐ ਨਹੀਂ ਪਤਾ ਇੱਕ ਬੰਦੇ ਤੋਂ ਖਾਣਾ ਬਣਾਉਣ ਸਾਰਿਆਂ ਦਾ। ਭੈਣੇ ਮੈਂ ਤਾਂ ਇਹ ਵੀ ਸੁਣਿਆ, ਕਹਿੰਦੇ ਇੱਕ ਬੰਦਾ ਸਾਰੇ ਕੈਦੀਆਂ ਦੀ ਦਾਲ ਚੁਗਦਾ ਗਾ, ਮਤਲਬ ਕਿ ਜਿਹੜੀ ਆਹ ਆਪਣੀ ਮੋਠਾਂ ਦੀ ਦਾਲ ਹੁੰਦੀ ਐ, ਨਹੀਂ ਪਤਾ ਉਹ 'ਚੋਂ ਰੋੜ ਚਗਾਈ ਜਾਣ।
ਹਾਂ, ਅੱਛਾ,
ਇਹਦੀ ਸੇਵਾ ਚੰਗੀ ਪਰੇਟ ਹੋਈ ਹੋਈ ਆ, ਇਹ ਤਾਂ ਹਾਂ ਸੁਧਰਿਆ ਹੋਇਆ।
ਸਹੀ ਗੱਲ ਆ।
ਆ ਚਾਬੀ ਦੇਖਾਂ ਮੈਂ।
ਲਿਆ ਫਟਾਫਟ ਚੱਕ ਕੇ। ਇੱਥੇ ਉਹ ਪਟੇ ਦੇ ਕੋਲ ਦੇਖ, ਪਟੇ ਦੇ।
ਆ ਵੀ ਆ ਜਾ, ਚੱਲ ਨਿਗਾਹ ਰੱਖ, ਨਿਗਾਹ ਨਿਗਾਹ।
ਆ ਜਾ, ਕੋਈ ਨਾ, ਇੱਧਰ ਤਾਂ ਕੋਈ ਨਹੀਂ ਆਉਂਦਾ ਹੈਗਾ।
ਭੂ ਭਾਈਆਂ ਦੀ ਓ
ਹਾਏ, ਆ ਪਿਆ ਨੀ ਤੇਰਾ ਸਿਲੰਡਰ।
ਸਾਮਾ, ਸਾਮਾ ਸਿਲੰਡਰ ਆ ਮੇਰਾ।
ਨਾ ਭੈਣੇ, ਤੇਰੀ ਗੱਲ ਸੱਚੀ ਆ, ਇਹ ਨੇ ਚੋਰ ਪੱਕੇ।
ਹਾਂ, ਇਹ ਕਰਤੂਤ ਬਾਰੇ ਨੇ, ਇਹਨਾਂ ਦੀ ਕਰਤੂਤ ਹੈ ਇਹ। ਮੈਨੂੰ ਪਤਾ ਸੀ, ਮੈਨੂੰ ਸ਼ੱਕ ਸੀਗਾ, ਮੈਨੂੰ ਪਤਾ ਸੀ ਵੀ ਇੱਥੇ ਹੋਊ।
ਆਹ ਦੇਖ ਲੈ, ਪਤੀਲੇ ਬਾਲਟੀਆਂ ਨੇ, ਇਹਨਾਂ ਨੇ ਦਾਰੂ ਕੱਢੀ ਆ ਭੈਣੇ ਤੇਰੇ ਸਿਲੰਡਰ ਤੇ।
ਕੱਢੀ ਆ ਤਾਂ ਹੀ ਤਾਂ ਫਿਰ ਚੱਕ ਕੇ ਲਏ ਨੇ ਇਹਨਾਂ ਨੇ। ਭੈਣੇ ਕਿਤੇ ਨਿਗਾਹ ਰੱਖੀ ਹੋਊ ਵੀ ਲਾਭੋ ਘਰੋਂ ਬਾਹਰੇ ਜਾਈਏ, ਅਸੀਂ ਸਿਲੰਡਰ ਚੱਕੀਏ।
ਨੀ ਕਿੱਡੇ ਚਲਾਕ ਨੇ,
ਹਾਂ, ਬਹੁਤ ਚਲਾਕ ਨੇ। ਐਂ ਕਰਦੇ ਆ, ਹੁਣ ਚੱਲਦੇ ਆ ਜਿੰਦਰ ਕੋਲੇ, ਜਿੰਦਰ ਨੂੰ ਪੁੱਛਦੇ ਆ ਵੀ ਇਹ ਕੌਣ ਚੱਕ ਲਿਆ, ਰਾਮਾ ਲਿਆਇਆ ਕਿ ਨਾਜਰ ਕਿ ਸਰਦਾਰ ਜੀ ਆਪ।
ਉਂਗਲ ਤਾਂ ਸਰਦਾਰ ਦੀ ਆ, ਮੰਨ ਨਾ ਮੰਨ, ਇਹਦੇ ਇਸ਼ਾਰਿਆਂ ਤੇ ਚੱਲਦੇ ਨੇ ਉਹ।
ਹਾਂ,
ਛੱਡੀ ਨਾ ਹੁਣ ਮੇਰੇ ਪਿਓ ਦੇ ਸਾਲਿਆਂ ਨੂੰ।
ਅੱਜ ਤਾਂ ਜਿੰਦਰ ਦੱਸੂਗਾ, ਅੱਜ ਰੱਬ ਦਾ ਭਗਤ ਬਣਿਆ ਫਿਰਦਾ, ਅੱਜ ਤਾਂ ਪੱਕਾ ਪੱਕਾ ਦੱਸੂ।
ਹਾਂ, ਦੱਸ ਦੂ ਨੀ ਇਹ ਤਾਂ। ਤੂੰ ਲਾ ਜਿੰਦਾ, ਉਵੇਂ ਲਾ ਦੇ, ਲਾ ਦੇ।
ਹਾਂ, ਮਰਨੇ ਤੁਹਾਡਾ ਤਾਂ ਮੈਂ ਬੇੜਾ ਗਰਕ ਕਰਦੀ ਆ ਹੁਣ, ਦੇਖਦੇ ਚੱਲ।
ਛੱਡੀ ਨਾ ਹੁਣ ਇਹਨੂੰ,
ਹਾਂ, ਸਮਾਰ ਕੇ ਮੈਨੂੰ ਕਿਹੜਾ ਪਤਾ ਲੱਗਣ ਦੇ ਵੀ ਕਿਹੜਾ ਘਰੇ ਜਾ ਕੇ ਜਲੂਸ।
ਕਰਨੈਲ ਨਹੀਂ ਛੱਡਣਾ ਨਾਲ ਤਾਂ ਜਮੀ ਨਹੀਂ ਛੱਡਣਾ।
ਹਾਂ, ਆ ਜਾ, ਆ ਪਈਆ ਚਾਬੀ।
ਆ ਜਾ।
ਕਹਾ ਤੋ ਕਰੀ ਮੇਰੀ ਮੇਰੀ ਇਹ ਜ਼ਿੰਦਗੀ ਨਾ ਤੇਰੀ, ਕੱਲ ਸੱਚੀ ਦਾ ਝੂਠ ਨਹੀਂ ਜਾਣੀਦਾ, ਤੂੰ ਤਾਂ ਬੰਦਿਆਂ ਬੁਲਬੁਲਾ ਪਾਣੀ ਦਾ।
ਇੱਕ ਤਾਂ ਗਿੱਲਾ ਪਿਆਗਾ ਸਾਰਾ।
ਹਾਂਜੀ ਭੈਣ ਜੀ।
ਖੜਾ ਹੋ। ਆਹ ਦਾਰੂ ਕੱਢੀ ਇੱਥੇ ਸਿਲੰਡਰ ਨਾਲ ਤੁਸੀਂ?
ਪਰਮਾਤਮਾ ਤੋਂ ਡਰੋ ਭੈਣ ਜੀ, ਮੈਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਤੁਹਾਨੂੰ ਮੇਰੇ ਮੂਹਰੇ ਇਹ ਗੱਲਾਂ ਕਹਿਣ ਦੀਆਂ।
ਬਈ ਉਹ ਸਿਲੰਡਰ ਮੇਰਾ ਕੌਣ ਚੱਕ ਕੇ ਲਿਆਇਆ ਦੱਸ?
ਦੇਖੋ ਭੈਣ ਜੀ, ਮੈਂ ਇੱਥੇ ਹੈ ਨਹੀਂ ਸੀਗਾ, ਐਵੇਂ ਇਲਜ਼ਾਮ ਲਾਉਂਦਾ ਫਿਰਾਂ ਕਿਸੇ ਦੇ, ਹਨਾ, ਮੇਰਾ ਕੰਮ ਨਹੀਂ ਹੈਗਾ।
ਦੇਖ ਜਿੰਦਰਾ, ਬੰਦਿਆਂ ਵਾਂਗੂ ਦੱਸ ਦੇ, ਗੁੱਸਾ ਨਾ ਚੜਾ। ਮੇਰੇ ਕੋਲ ਸੈਂਟਰ ਵਾਲਿਆਂ ਦਾ ਨੰਬਰ ਹੈਗਾ, ਮੈਂ ਫੋਨ ਕਰ ਦੂੰ, ਨਾਲੇ ਕਰੂੰ ਮੈਂ ਪੁਲਿਸ ਨੂੰ
ਹਾਂ,
ਤੋਬਾ ਤੋਬਾ ਤੋਬਾ, ਨਾ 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 ਭੈਣ ਜੀ,
ਫੋਨ।
ਕਰਦੇ, ਮੈਂ ਤਾਂ ਕਹਿੰਦੀ ਆ।
ਹਾਂ,
ਨਹੀਂ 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 ਮਾਈਓ, ਤੁਸੀਂ ਮੈਨੂੰ ਮਾਫ ਕਰੋ। ਦੇਖੋ, ਪਰ ਮੈਂ ਕਿਸੇ ਦਾ ਨਾਂ ਨਹੀਂ ਰੱਖਣਾ ਚਾਹੁੰਦਾ, ਪਰ ਫਿਰ ਵੀ ਜਿੱਥੇ ਤੱਕ ਮੈਨੂੰ ਅੰਦਾਜ਼ਾ, ਬਾਬਾ ਲੰਡੂ ਚੋਰੀ ਨਹੀਂ ਕਰ ਸਕਦਾ।
ਤੇ ਫਿਰ ਇਹ ਸਿਲੰਡਰ ਕੌਣ ਲਿਆ ਚੱਕ ਕੇ? ਫਿਰ ਤੂੰ ਲਿਆਇਆ ਹੋਵੇਂਗਾ।
ਦੇਖੋ ਭੈਣ ਜੀ, ਮੈਂ ਤੁਹਾਨੂੰ ਦੱਸ ਤਾਂ ਦਿੰਨਾ, ਪਰ ਮੇਰੇ ਨਾਲ ਇੱਕ ਵਾਅਦਾ ਕਰੋ ਵੀ ਦਾਸ ਦਾ ਨਾਂ ਨਹੀਂ ਆਉਣਾ ਚਾਹੀਦਾ ਇਹ ਗੱਲ 'ਚ, ਹੈਂ।
ਨਹੀਂ।
ਵੀ ਇੱਕ ਸੈਂਟਰ ਵਾਲਿਆਂ ਨੂੰ ਫੋਨ ਨਾ ਲਾਇਓ।
ਚੰਗਾ ਚੰਗਾ, ਨਹੀਂ ਦੱਸਦੀ।
ਦੱਸਿਓ ਨਾ ਭੈਣ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੈਂ ਕਿਵੇਂ ਆਇਆ ਇੱਥੋਂ। 10-10 ਘੰਟੇ ਇੱਕ ਲੱਤ ਤੇ ਖੜ ਕੇ ਮੈਂ ਕੰਮ ਕਰਿਆਗਾ, ਲੈਟਰੀਆਂ ਮੈਂ ਸਾਫ਼ ਕਰੀਆਂ, ਪੋਚੇ ਮੈਂ ਲਾਏ ਨੇ।
ਜਿੰਦਰਾ, ਮੈਂ ਤੇਰਾ ਰੋਣਾ ਨਹੀਂ ਸੁਣਨਾ, ਤੂੰ ਮੈਨੂੰ ਗੱਲ ਦੱਸ ਵੀ ਆਹ ਸਿਲੰਡਰ ਕਿਹਨੇ ਚੱਕਿਆ?
ਭੈਣ ਜੀ, ਇਹ ਦਾਸ ਦਾ ਕੰਮ ਨਹੀਂ ਹੈਗਾ, ਇਹ ਰਾਮੇ ਦਾ ਕੰਮ ਆ। ਬਸ ਬੇਨਤੀ ਆ ਵੀ ਕਿਸੇ ਕੋਲੇ ਗੱਲ ਨਾ ਜਾਵੇ, ਸੈਂਟਰ ਵਾਲਿਆਂ ਨੂੰ ਨਾ ਬਸ ਕਹੋ, ਹੋਰ ਕਿਤੇ ਮਰਜ਼ੀ ਕਹਿ ਦਿਓ।
ਪੱਕੀ ਗੱਲ ਆ ਜਿੰਦਰਾ?
ਬਸ ਫਿਰ ਹੁਣ ਤੂੰ ਇਹ ਦੇਖ।
ਹਾਂ।
ਤੈਨੂੰ ਕਿਹਾ ਨਹੀਂ ਸੀ ਮੈਂ? ਕੋਈ ਨਾ, ਤੂੰ ਫਿਕਰ ਨਾ ਕਰ, ਤੇਰਾ ਨਾਂ ਨਹੀਂ ਆਊਗਾ।
ਤੇਰਾ ਨਾਂ ਅਸੀਂ ਕਿਤੇ ਨਹੀਂ ਲੈਂਦੇ, ਤੂੰ ਬਸ।
ਪਰਮਾਤਮਾ, ਭੁੱਲਾਂ ਹੋ ਗਿਆ ਮੈਥੋਂ, ਆਉਣ ਸਾਰ ਭੁੱਲਾਂ ਹੋ ਗਿਆ, ਬਖਸ਼ ਨਹੀਂ ਬਸ ਤੂੰ ਬਖਸ਼ਣਹਾਰ ਹੈ, ਤੂੰ ਬਖਸ਼।
ਬੇ ਜਿੰਦਰਾ, ਹਟ ਜਾ, ਰੋਣਾ ਕੱਖ ਵੱਢ ਲੈ ਤੂੰ, ਅਸੀਂ ਆਪ ਹੀ ਦੇਖਦੇ ਆਂ ਰਾਮੇ ਨੂੰ।
ਚੱਲ ਰੋ ਨਾ ਹੁਣ, ਰੋ ਨਾ, ਕੋਈ ਨਾ, ਰੋ ਨਾ, ਕੱਖ ਵੱਢ ਲਾ, ਰੋ ਨਾ, ਕੋਈ ਨਾ।
ਰਾਮੇ ਦਾ ਤਾਂ ਹੁਣ ਤੂੰ ਦੇਖੀ ਕੀ ਹਾਲ ਬਣੂਗਾ। ਤੂੰ ਐਂ ਕਰ, ਕੱਖ ਤਾਂ ਆਪਾਂ ਇਹਨੂੰ ਕਹਿੰਦੇ ਘਰੇ ਛੱਡ ਆਊਗਾ, ਰੇੜੀ ਚ ਲੈ ਜੀ।
ਰੇੜੀ 'ਚ ਹੀ ਲੈ ਜੂ,
ਤੂੰ ਚੱਲ ਮੇਰੇ ਨਾਲ ਰਾਮੇ ਦੇ ਘਰੇ। ਬੇ ਜਿੰਦਰਾ, ਇੱਕ ਕੰਮ ਕਰ ਦੇਗਾ ਬਾਈ ਬਣ ਕੇ?
ਆ ਜਾ ਚੱਲੀਏ।
ਹਾਂਜੀ ਹਾਂਜੀ ਹਾਂਜੀ, ਦੱਸੋ।
ਆਹ ਐ ਕਰੀ, ਥੱਬਾ ਕੁ ਸਾਡੇ ਘਰੇ ਸਿੱਟ ਜੀ, ਚੰਗਾ?
ਮੈਂ ਟੋਕਾ ਕਰਕੇ ਪਾਇਆ ਮੈਂ ਸਾਨੂੰ ਬਸ ਭੈਣੇ।
ਨਾ ਮੈਂ ਸਾਨੂੰ ਤਾਂ ਮੈਂ ਆਪੇ ਬਸ ਤੂੰ ਘਰੇ ਸੱਟਿਆ ਹੀ ਕੱਲਾ।
ਕੋਈ ਨਾ ਭੈਣੇ, ਬਸ ਸੈਂਟਰ ਵਾਲੇ ਨੂੰ ਫੋਨ ਨਾ ਜਾ।
ਹਾਂ, ਚੰਗਾ, ਜੇ ਚਾਹ ਪਾਣੀ ਪੀਣੀ ਹੋਈ ਤਾਂ ਜੀ।
ਨਹੀਂ ਕਰਦੇ, ਸੈਂਟਰ ਵਾਲੇ ਨੂੰ ਫੋਨ ਨਹੀਂ ਕਰਦੇ।
ਬੇ ਮੇਰੇ ਕੋਲ ਤਾਂ ਨੰਬਰ ਹੀ ਨਹੀਂ ਕੰਜਰਾ ਸੈਂਟਰ ਵਾਲਿਆਂ ਦਾ। ਆ ਜਾ ਨੀ।
ਆ ਜਾ।
ਬਖਸ਼ੀ ਹੇ ਸੱਚੇ ਪਾਤਸ਼ਾਹ, ਮੈਥੋਂ ਭੁੱਲਾਂ ਹੋ ਗਈਆਂ ਜਾਣੇ ਅਣਜਾਣੇ ਚ, ਤੂੰ ਦਾਤਾ, ਤੂੰ ਬਖਸ਼ਣਹਾਰ।